Official Rajwinder Rattol channel ਲੈ ਕੇ ਇੱਕ ਵਾਰ ਤੋਂ ਫਿਰ ਹਾਜ਼ਰ ਹਾਂ ਮੈਂ ਰਾਜਵਿੰਦਰ। ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਹਰ ਵਾਰ ਤੁਹਾਡੇ ਨਾਲ ਕੁਝ ਨਾ ਕੁਝ ਨਵੇਂ ਤਜਰਬੇ ਆ ਜਿਹੜੇ ਉਹ ਲੈ ਕੇ ਹਾਜ਼ਰ ਹੋਈਦੇ ਨੇ, ਇਸ ਕਰਕੇ ਤਾਂ ਕਿ ਸਾਡੇ ਦੇਖਣ ਵਾਲੇ ਨੌਜਵਾਨ ਕੋਈ ਨਾ ਕੋਈ ਗੱਲ ਹੈ ਜਿਹੜੀ ਮਨ ਦੇ ਵਿੱਚ ਘਰ ਕਰ ਜਾਂਦੀ ਹੈ ਤੇ ਹੋ ਸਕਦਾ ਹੈ ਇੱਕ ਗੱਲ ਤੋਂ ਹੀ ਬੰਦਾ ਕਿੰਨੀ ਸਿੱਖਿਆ ਲੈ ਲੇ ਤੇ ਆਪਣੀ ਜ਼ਿੰਦਗੀ 'ਚ ਕਾਮਯਾਬ ਹੋ ਜਾਂਦਾ ਹੈ।
ਹਾਂਜੀ, ਠੀਕ ਹੈ ਜੀ,
ਸੋ ਅੱਜ ਅਸੀਂ ਫੇਰ ਤੋਂ ਇੱਕ ਜੋੜੇ ਨੂੰ ਲੈ ਕੇ ਹਾਜ਼ਰ ਹੋਏ ਹਾਂ ਜਿਨ੍ਹਾਂ ਦਾ ਆਪਣਾ ਜੀਵਨ ਦਾ ਬਹੁਤ ਵੱਡਾ ਤਜਰਬਾ ਹੈ, ਜਿਹਦੇ ਰਾਹੀਂ ਅਸੀਂ ਕੁਝ ਨਾ ਕੁਝ ਸਿੱਖਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਮਿਹਰਬਾਨੀ ਜੀ, thank you ਜੀ।
ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਨਾਮ ਪੁੱਛਣਾ ਚਾਹਾਂਗੇ ਜੀ।
ਮੇਰਾ ਨਾਮ ਸਤਰਾਜ ਸਿੰਘ ਢਡਵਾਲ ਹੈ ਜੀ।
ਜੀ।
ਹਾਂਜੀ, ਅਸੀਂ ਇੱਧਰ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ, ਉੱਧਰ ਦੇ ਬਿਲੋਂਗ ਕਰਦੇ ਹਾਂ।
ਠੀਕ,
ਪਿੰਡ ਜਨੌੜੀ ਹੈਗਾ ਜੀ।
ਅੱਛਾ ਜੀ।
ਹਾਂਜੀ, ਉਹ ਜਿਹੜਾ ਹੈਗਾ ਇੱਕ ਕੰਢੀ ਏਰੀਆ ਵੈਸੇ ਹੈ, ਪਰ ਇਹ ਹੈ ਵੀ ਉਹ ਫਾਰਵਰਡ ਹੈਗਾ।
ਹਾਂਜੀ। ਹੂੰ
ਸਾਡੇ ਪਿੰਡ ਦੇ ਵਿੱਚ ਤਕਰੀਬਨ ਅੱਜ ਤੇ ਸੱਤਰ ਸਾਲ ਅੱਸੀ ਸਾਲ ਪਹਿਲਾਂ ਦੀ ਮਤਲਬ ਬਿਜਲੀ, ਲਾਈਟ ਵਗੈਰਾ, ਬੱਸਾਂ ਦਾ ਆਉਣਾ ਜਾਣਾ ਜਿਹੜਾ ਸਭ ਕੁਝ ਮਿਲਿਆ ਹੈ।
ਹੂੰ ਡਿਵੈਲਪ ਏਰੀਆ ਸੀ।
ਅਤੇ ਹਾਂਜੀ, ਇਸੇ ਅਠਾਰਾਂ ਵੀਹ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਉਸ ਟਾਈਮ ਦਾ ਜਿਹੜਾ, ਹੁਣ ਤਾਂ ਇਹ ਹੈ ਵੀ ਸੀਨੀਅਰ ਸੈਕੰਡਰੀ ਸਕੂਲ ਹੋ ਗਿਆ, ਉਸ ਟਾਈਮ ਦਾ ਹਾਈ ਸਕੂਲ, ਦਸਾਂ ਬਾਰਾਂ ਸਕੂਲਾਂ ਦੇ ਬੱਚੇ ਜਿਹੜੇ ਉੱਥੇ ਇਮਤਿਹਾਨ ਦੇਣ ਵਾਸਤੇ ਆਉਂਦੇ ਸੀ, ਮੈਟ੍ਰਿਕ ਦੇ ਦੇਣ ਆਉਂਦੇ ਸੀਗੇ।
ਹਾਂਜੀ। ਹਾਂਜੀ। ਹੂੰ ਜੀ।
ਅਤੇ ਇਸ ਕਰਕੇ ਉਹ ਬੜਾ ਮੰਨਿਆ ਹੋਇਆ, ਤਕਰੀਬਨ ਚਾਰ ਹਜ਼ਾਰ ਘਰ ਸਾਡੇ ਪਿੰਡ ਦੇ ਵਿੱਚ ਹੈਗੇ ਹੈ।
ਜੀ।
ਹਾਂਜੀ,
ਤੇ ਉਦੋਂ ਦਾ ਜਿਹੜਾ ਬਚਪਨ ਦਾ ਸਮਾਂ ਸੀ ਉਹ ਕਿੱਦਾਂ ਦਾ ਸੀਗਾ ਤੇ ਕਿੱਦਾਂ ਪੜ੍ਹਾਈ ਲਿਖਾਈ?
ਸਾਡੇ ਬਚਪਨ ਦਾ ਸਮਾਂ ਜਿਹੜਾ ਇੱਦਾਂ ਦਾ ਸੀਗਾ ਕਿ ਅਸੀਂ ਪਿੰਡ ਦੇ ਰਹਿਣ ਵਾਲੇ ਸੀਗੇ, ਅਸੀਂ ਸਕੂਲ ਜਾਂਦੇ ਸੀ।
ਹਾਂਜੀ। ਹੂੰ
ਸਾਡੇ ਇੱਦਾਂ ਸੀ ਕਿ ਫਾਦਰ ਸਾਹਿਬ ਜਿਹੜੇ ਹੈ ਉਹ ਫਰੀਡਮ ਫਾਈਟਰ ਵੀ ਰਹੇ ਫੌਜ ਦੇ ਵਿੱਚ ਅਤੇ ਮਿਲਟਰੀ ਦੇ ਵਿੱਚ ਉਹਨਾਂ ਨੂੰ ਪੈਨਸ਼ਨ ਵਗੈਰਾ ਮਿਲਦੇ ਸੀ।
ਜੀ। ਹੂੰ
ਅਤੇ ਨਾਈਨਟੀਨ ਸਿਕਸਟੀ ਏਟ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀਗੀ ਕਿਸੇ ਮਤਲਬ ਤਕਲੀਫ ਕਰਕੇ।
ਜੀ।
ਉਸ ਤੋਂ ਬਾਅਦ ਅਸੀਂ ਪੰਜ ਭਰਾ ਅਤੇ ਦੋ ਭੈਣਾਂ ਸੀਗੀਆਂ।
ਹਾਂਜੀ। ਜੀ।
ਚਲੋ ਅਸੀਂ ਫਾਦਰਲੈਸ ਹੋ ਗਏ ਸੀ।
ਹੂੰ
ਮਾਂ ਦੀ ਸਾਡੇ ਦੀ ਬੜੀ ਬਹਾਦਰੀ ਸੀਗੀ ਵੀ ਸੱਤਾਂ ਬੱਚਿਆਂ ਨੂੰ ਜਿਹੜਾ ਉਹਨਾਂ ਨੇ ਪਾਲਿਆ ਪਾਲਿਆ ਪੜ੍ਹਾਇਆ, ਜੋ ਕੁਛ ਵੀ ਹੈ ਘਰ ਦੇ ਹਾਲਾਤ ਦੇ ਚਲੋ ਚੱਲੇ ਰਹਿੰਦੇ ਹੈਗੇ ਆ, ਕਿਸੇ ਵੇਲੇ ਅਮੀਰੀ, ਕਿਸੇ ਵੇਲੇ ਗਰੀਬੀ, ਕਿਸੇ ਦੇ ਕੁਛ ਹੈ, ਪਰ ਇਹ ਬਿਲਕੁਲ ਪੀਸ ਆਫ ਮਾਈਂਡ ਮਤਲਬ ਚੱਲਿਆ ਰਿਹਾ।
ਜੀ। ਕੱਲਿਆਂ ਨੇ ਪਾਲਿਆ। ਹੂੰ ਜੀ। ਬਿਲਕੁਲ ਜੀ। ਹੂੰ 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 ਹੂੰ
ਉਹਨਾਂ ਨੇ ਬੜਾ ਮਤਲਬ ਹੌਸਲੇ ਦੇ ਨਾਲ।
ਕਿੱਥੇ ਪੜ੍ਹਾਈ ਕੀਤੀ ਜੀ?
ਸਾਡੇ ਤੋਂ ਇਹ ਗੌਰਮੈਂਟ ਹਾਈ ਸਕੂਲ ਜਨੌੜੀ ਕੀਤੀ। ਹਾਂਜੀ, ਫਿਰ ਉਸ ਤੋਂ ਬਾਅਦ ਅਸੀਂ ਹਿੰਦੂ ਨੈਸ਼ਨਲ ਕਾਲਜ ਅਟੈਂਡ ਕੀਤਾ, ਹਰਿਆਣੇ ਦੇ ਵਿੱਚ ਹੈਗਾ, ਸਾਡੇ ਦਸ ਕਿਲੋਮੀਟਰ ਦੀ ਡਿਸਟੈਂਸ 'ਤੇ, ਉੱਥੇ ਅਟੈਂਡ ਕੀਤਾ।
ਜਨੌੜੀ, ਠੀਕ ਹੈ। ਹੂੰ ਜੀ।
ਪਰ ਕੁਝ ਹਾਲਾਤ ਇੱਦਾਂ ਦੇ ਸੀਗੇ, ਪੈਸੇ ਨੇ ਮਿੱਤੇ ਛੋਟਾ ਬ੍ਰਦਰ ਜਿਹੜਾ ਉਹ ਉਹ ਕਾਫੀ ਸ਼ਾਈਨ ਸਟੂਡੈਂਟ ਸੀਗਾ।
ਹੂੰ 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 ਅੱਛਾ ਜੀ।
ਉਹ ਫਿਰ ਉਹਨੇ ਮਤਲਬ ਜਿਹੜੀ ਬੀ ਐਸ ਸੀ ਬੀ ਐਡ ਇਹ ਸੈਵਨਟੀ ਏਟ ਦੇ ਵਿੱਚ ਕੀਤੀ।
ਹੂੰ
ਫਿਰ ਸੈਵਨਟੀ ਨਾਈਨ 'ਚ ਉਹਨੇ ਬੀਐਡ ਕੀਤੀ ਹੈਗੀ, ਸਾਇੰਸ ਮਾਸਟਰ ਉਸ।
ਬਿਲਕੁਲ ਜੀ। ਤੇ ਇਹ ਪੁੱਛਣਾ ਚਾਹਾਂਗੇ ਜੀ, ਉਦੋਂ ਹੈ ਜਿਹੜਾ ਸਕੂਲ ਦੇ ਵਿੱਚ ਜਦੋਂ ਤੁਸੀਂ ਪੜ੍ਹੇ ਹੋ ਤਾਂ ਮਾਸਟਰ ਨੇ ਜਿਹੜੇ ਉਹਨਾਂ ਦੀ ਕਿੰਨੀ ਕੁ ਇੱਜ਼ਤ ਸੀ?
ਹਾਂਜੀ, ਉਹਨਾਂ ਦੀ ਤੇ ਬਹੁਤ ਇੱਜ਼ਤ ਕਰਦੇ ਸੀਗੇ ਅਸੀਂ, ਬੜੇ ਇੱਜ਼ਤ ਕਰਦੇ ਸੀ, ਡਰਦੇ ਵੀ ਸੀ।
ਹੂੰ।
ਉਹ ਮਾਸਟਰ ਜਿਹੜੇ ਸਾਨੂੰ ਪਿਆਰ ਵੀ ਬਹੁਤ ਕਰਦੇ ਸੀਗੇ, ਅਸੀਂ ਬਹੁਤ ਰਿਗਾਰਡ ਕਰੀਦਾ ਸੀ ਉਹਨਾਂ ਦਾ।
ਜੀ। ਹੂੰ।
ਹਾਂਜੀ, ਇਸ ਕਰਕੇ ਉਹ ਸਾਡੇ ਨਾਲ ਮਤਲਬ ਅਤੇ ਟੀਚਰ 'ਤੇ ਜਿਹੜਾ ਹੈਗਾ ਉਹਨਾਂ ਨੂੰ ਵੀ ਬੜਾ ਉਤਸ਼ਾਹ ਰਹਿੰਦਾ ਸੀ ਵੀ ਸਾਡੇ ਬੱਚੇ ਜਿਹੜੇ ਹੈਗੇ ਉਹ ਖੇਡਾਂ ਦੇ ਵਿੱਚ ਨਿਕਲਣ।
ਹੂੰ। ਹੂੰ।
ਅਸੀਂ ਕਬੱਡੀ ਵਗੈਰਾ ਖੇਡਦੇ ਸੀ, ਗਿਆਰਾਂ ਮੈਂਬਰ ਸੀਗੇ।
ਠੀਕ ਹੈ ਜੀ।
ਫਿਰ ਸਿਕਸਟੀ ਏਟ ਦੇ ਵਿੱਚ ਅਸੀਂ ਉੱਥੋਂ ਦਸ ਕਿਲੋਮੀਟਰ ਦੀ ਡਿਸਟੈਂਸ 'ਤੇ ਹੈਗਾ ਹਰਿਆਣਾ ਟਾਊਨ ਨਹੀਂ ਕਹਿੰਦੇ ਆਪਾਂ ਉਹਨੂੰ, ਉੱਥੇ ਫਿਰ ਕਬੱਡੀ ਖੇਲਣ ਗਏ, ਜ਼ੋਨ ਵਗੈਰਾ ਜਿੱਤ ਲਿਆ ਸੀਗਾ।
ਹੂੰ। ਅੱਛਾ ਜੀ।
ਤਿੰਨ ਤਿੰਨ ਟੀਮਾਂ ਜਿਹੜੀਆਂ ਜਿ ਲਗਾਤਾਰ ਜਿੱਤ ਲਈਆਂ ਹੋਈਆਂ।
ਹੂੰ। ਵੈਸੇ ਵੀ Jalandhar ਖੇਡਾਂ ਦਾ ਹੱਬ ਰਿਹਾ ਹੈ ਨਾ ਤੇ।
ਹਾਂਜੀ, ਉਹ ਫਿਰ ਉਸ ਤੋਂ ਬਾਅਦ ਅਸੀਂ ਸੈਵਨਟੀ ਫਾਈਵ ਦੇ ਵਿੱਚ ਸਰਵਿਸ ਵਗੈਰਾ 'ਚ ਲੱਭਦੇ ਰਹੇ, ਸਰਵਿਸ ਨਹੀਂ ਮਿਲੀ ਅਤੇ ਇੱਥੇ ਬੀਟਾਲ ਸਪੋਰਟਸ Jalandhar ਦੇ ਵਿੱਚ ਅਸੀਂ ਆਏ ਹਾਂ।
ਜੀ। ਹੂੰ। ਹੂੰ।
ਸਾਡੇ ਮਾਲਕ ਬਹੁਤ ਅੱਛੇ ਰਹੇ ਹੈਗੇ ਆ।
ਜੀ।
ਚਲੋ ਉਹਨਾਂ ਦੇ ਪ੍ਰਤੀ ਵੀ ਸਾਡਾ ਅੱਛਾ ਵਿਵਹਾਰ ਰਿਹਾ, ਸਾਡਾ ਵੀ ਉਹਨਾਂ ਦੇ ਪ੍ਰਤੀ ਵਿਵਹਾਰ ਅੱਛਾ ਰਿਹਾ, ਕਿਉਂਕਿ ਇੱਕ ਦੂਜੇ ਦੇ ਤਾਲਮੇਲ ਦੇ ਨਾਲ ਹੀ ਜਿਹੜੀ ਆ ਗੱਡੀ ਚੱਲਦੀ ਹੈਗੀ ਹੈ।
ਬਿ ਬਿਲਕੁਲ। ਹੂੰ। ਤੁਹਾਡੇ ਤੋਂ ਪੁੱਛਣਾ ਚਾਹਾਂਗੀ ਜੀ,
ਹਾਂਜੀ,
ਹਾਂਜੀ।
ਤੁਹਾਡਾ ਸ਼ੁਭ ਨਾਮ ਤੇ ਆਪਣਾ ਬਚਪਨ ਹੈ ਜਿਹੜਾ ਕਿੱਦਾਂ ਦਾ ਨਿਕਲਿਆ ਤੁਹਾਡਾ?
ਲਓ
ਹਾਂਜੀ ਜੀ, ਮੇਰਾ ਸ਼ੁਭ ਨਾਮ ਹੈਗਾ ਉਰਮਿਲਾ ਦੇਵੀ।
ਜੀ।
ਹਾਂਜੀ, ਅਤੇ ਬਚਪਨ ਸਾਡਾ ਬੜਾ ਅੱਛਾ ਨਿਕਲਿਆ ਕਿ ਅਸੀਂ ਚਾਰ ਭੈਣਾਂ ਅਤੇ ਦੋ ਭਰਾ ਸੀਗੇ।
ਹੂੰ। ਕਿੰਨੇ ਭੈਣ ਭਰਾ ਸੀ ਜੀ? ਜੀ।
ਸਾਡੇ ਵੈਸੇ ਸਾਡੇ ਆਪਸ ਵਿੱਚ ਬੜਾ ਪਿਆਰ ਭੈਣ ਭਰਾਵਾਂ ਦਾ, ਅਤੇ ਸਾਡੇ ਪੇਰੈਂਟਸ ਨੇ ਵੀ ਬੜਾ ਅੱਛਾ ਗਾਈਡ ਸਾਨੂੰ ਕੀਤਾ।
ਹੂੰ। ਜੀ। ਤੁਹਾਨੂੰ ਲੱਗਦਾ ਵੀ ਉਦੋਂ ਲੈ ਕੇ ਜਿਹੜਾ ਸਮਾਂ ਸੀ ਭੈਣ ਭਰਾਵਾਂ ਦੇ ਵਿੱਚ ਪਿਆਰ ਸੀ, ਤੇ ਅੱਜ ਕੱਲ ਇਹ ਕਹਿਰੇ ਦੁਕਹਿਰੇ ਬੱਚੇ ਨੇ ਜਿਹੜੇ ਉਹਨਾਂ ਦਾ ਉਹਨਾਂ ਨੂੰ ਸ਼ੇਅਰਿੰਗ ਕੇਅਰਿੰਗ ਦਾ ਜਿਹੜਾ ਉਦੋਂ ਨਾਲੋਂ ਘੱਟ ਹੈ?
ਹਾਂਜੀ। ਵੱਡੀ ਫੈਮਲੀਆਂ ਹੁੰਦੀਆਂ ਸੀਗੀਆਂ ਅਤੇ ਹੁਣ ਇੱਕ ਜਾਂ ਦੋ ਬੱਚੇ ਹੁੰਦੇ
ਹੂੰ।
ਖੁੱਲ੍ਹ ਕੇ ਬੋਲ।
ਹੈ,
ਜੀ।
ਹਾਂ,
ਨਾ ਕਿਸੇ ਨੂੰ ਤਾਏ ਤਾਏ ਦਾ ਪਤਾ ਅਤੇ ਨਾ ਚਾਚੇ ਦਾ ਪਤਾ, ਨਾ ਮਾਸੀਆਂ ਦਾ, ਨਾ ਭੂ ਭੂਆ ਤਾਂ ਚਲੋ ਕਈ ਤਾਂ ਅੱਜ ਕੱਲ੍ਹ ਦੇ ਇੱਕ ਇੱਕੋ ਹੀ ਮੁੰਡਾ ਰੱਖਦੇ ਹੈ, ਤਾਂ ਭੂਆ ਦਾ ਵੀ ਨਹੀਂ ਪਤਾ ਹੈ ਵੀ ਇਹ ਰਿਸ਼ਤੇ।
ਹੂੰ। ਨਾ ਮਾਸੀਆਂ ਦਾ। ਹੂੰ। ਜੀ। ਹੂੰ। ਤੁਹਾਨੂੰ ਲੱਗਦਾ ਵੀ ਸਾਡੇ ਸਮਾਜ ਨੂੰ ਇਹਦਾ ਬਹੁਤ ਜ਼ਿਆਦਾ ਫਰਕ ਪਊਗਾ ਆਉਣ ਵਾਲੇ ਸਮੇਂ 'ਚ, ਬੱਚਿਆਂ ਨੂੰ ਪਤਾ ਹੀ?
ਹਾਂਜੀ, ਆਉਣ ਵਾਲੇ ਸ ਹਾਂਜੀ, ਆਉਣ ਵਾਲੇ ਸਮੇਂ 'ਚ ਉਹਦੀ ਬੱਚਿਆਂ ਨੂੰ ਰਿਸ਼ਤੇਦਾਰੀ ਦਾ ਕਾਫੀ ਫਰਕ ਹੈ, ਕਿਉਂ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਵੀ ਸਾਡੇ ਰਿਸ਼ਤੇ ਕੀ ਹੈ।
ਹੂੰ। ਹੂੰ।
ਪਹਿਲਾਂ ਤਾਂ ਬਹੁਤ ਵੱਡੀਆਂ ਫੈਮਲੀਆਂ ਹੁੰਦੀਆਂ ਸੀਗੀਆਂ, ਪਰ ਹੁਣ ਇੱਕ ਘਰ 'ਚੋਂ ਜਾਂ ਤਿੰਨ ਮੈਂਬਰ ਜਾਂ ਚਾਰ ਮੈਂਬਰ ਆ ਬਸ।
ਹੂੰ। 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 ਤੇ ਮੈਂ ਗੱਲ ਕਰੂੰਗੀ ਇੱਥੇ ਜਿੱਦਾਂ ਇੱਕ ਜਣਾ ਹੀ ਆ ਪਰਿਵਾਰ ਦੇ ਵਿੱਚ ਤੇ ਉਹਨਾਂ ਨੇ ਵੀ ਕਿਤੇ ਬਾਹਰ ਜਾਣਾ ਤਾਂ ਪਹਿਲਾਂ ਤਾਲਾ ਨਹੀਂ ਸੀ ਲਾਉਂਦੇ ਘਰ ਨੂੰ, ਹੈਨਾ?
ਹੂੰ,
ਹਾਂਜੀ, ਅੱਗੇ ਇਹ ਸੀਗੇ ਨਾ ਵੀ।
ਤਾਂ ਕਿਉਂਕਿ ਕਿਸੇ ਨਾ ਕਿਸੇ ਨੇ ਘਰ ਦੇ ਵਿੱਚ ਹੋਣਾ ਹੀ ਹੋਣਾ, ਤੇ
ਹੁਣ ਹੈ।
ਹਾਂਜੀ।
ਤਾਲਾ ਕਦੇ ਕਿਤੇ ਹੀ ਜੇ ਕਿਤੇ ਖਾਸ ਨਾਨਕ ਛੱਕ ਆ ਗਈ ਜਾਂ ਕਿਤੇ ਖਾਸ ਹੀ ਸਾਨੂੰ ਸਾਰਿਆਂ ਨੂੰ ਜਾਣਾ ਪੈ ਗਿਆ ਤਾਂ ਤਾਲਾ ਲਾਉਂਦੇ ਸੀ, ਹੈਨਾ?
ਜਾਣਾ ਫਿਰ ਤਾਲਾ ਲੱਗਦਾ ਸੀਗਾ। ਹਾਂਜੀ,
ਹਾਂ,
ਤੇ ਹੁਣ ਅੱਜ ਕੱਲ੍ਹ ਅਸੀਂ ਥੋੜੀ ਦੂਰ ਵੀ ਜਾਣਾ ਹੋਵੇ ਤਾਂ ਸਾਨੂੰ ਤਾਲਾ ਲਾ ਕੇ ਜਾਣਾ ਪੈਂਦਾ, ਹੈਨਾ?
ਤਾਲਾ ਲਾਉਣਾ ਪੈਂਦਾ ਜੀ।
ਇਹ ਇਹ ਫਰਕ ਪਿਆ ਸਾਨੂੰ ਜਿਹੜੀ ਸਾਡੇ ਭੈਣ ਭਰਾ ਘੱਟ ਨੇ ਜਾਂ
ਹਾਂਜੀ।
ਹਾਂਜੀ।
ਰਿਸ਼ਤੇਦਾਰੀਆਂ ਤੇ ਵਿਸ਼ਵਾਸ। ਤੇ ਪਹਿਲੇ ਇਹ ਵੀ ਸੀ, ਅਸੀਂ ਗੁਆਂਢੀਆਂ ਨੂੰ ਵੀ ਕਹਿ ਜਾਂਦੇ ਸੀ ਵੀ
ਹਾਂ।
ਹਾਂਜੀ, ਦੇਖਿਓ, ਧਿਆਨ ਰੱਖਿਓ ਵੀ ਚਲੋ ਅੱਗੋਂ ਗੁਆਂਢੀ ਵੀ ਪੂਰਾ ਧਿਆਨ ਰੱਖਦੇ ਸੀਗੇ।
ਸਾਡੇ ਘਰ ਵੱਲ ਦੇਖ ਲਿਓ, ਹਨਾ। ਹਾਂ, ਬਿਲਕੁਲ ਜੀ, ਜ਼ਿੰਮੇਵਾਰੀ ਦਿੱਤੀ ਹੈ ਤਾਂ ਸਾਂਭਦੇ ਸੀ।
ਜ਼ਿੰਮੇਵਾਰੀ, ਹਾਂਜੀ।
ਹੂੰ
ਅਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਜੀ ਵੀ ਹਾਂਜੀ, ਬਹੁਤ ਬਹੁਤ ਫਰਕ ਪੈ ਗਿਆ ਜੀ।
ਹੂੰ ਬਿਲਕੁਲ ਜੀ, ਸਮੇਂ ਦਾ ਬਹੁਤ ਫਰਕ ਪੈ ਗਿਆ। ਹਾਂ, ਤੇ ਹੁਣ ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਅਸੀਂ ਅਹ, ਚਾਰ ਭੈਣਾਂ ਸੀ ਜਿੱਦਾਂ, ਹਨਾ, ਤੇ ਜੇ ਕਿਸੇ ਇੱਕ ਨੂੰ ਲੋੜ ਹੈ ਤਾਂ ਦੂਜੀ ਭੈਣ ਹਾਜ਼ਰ ਹੈ, ਚਾਹੇ ਜਿੱਦਾਂ ਮਰਜ਼ੀ ਉਹਦੀ ਹੈਲਪ ਕਰੇ, ਪੈਸੇ ਪੱਖੋਂ ਕਰੇ।
ਅਤੇ ਹਾਂਜੀ। ਹਾਂਜੀ। ਅ- ਹਾਂਜੀ।
ਤੇ ਇਹ ਵੀ ਹੁੰਦਾ, ਚਾਰੋਂ ਦੀਆਂ ਚਾਰੋਂ ਭੈਣਾਂ ਤਾਂ ਦੇਖੋ ਤਕੜੇ ਘਰਾਂ 'ਚ ਨਹੀਂ ਵਿਆਹੀਆਂ ਜਾ ਸਕਦੀਆਂ, ਕੋਈ ਛੋਟੇ ਚਾਹੇ ਕੋਈ ਵ- ਵੱਡੇ ਤਕੜੇ ਚਾਹੇ, ਹਨਾ, ਤੇ ਉਹ ਵੀ ਬੈਲੈਂਸ ਬਣਾ ਕੇ ਰੱਖਦੀਆਂ ਸੀ ਆਪਸ 'ਚ, ਹੈਨਾ।
ਨਹੀਂ ਜੀ, ਹਾਂਜੀ ਬਿ- ਹਾਂਜੀ। ਹਾਂਜੀ।
ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਜੀ ਵੀ ਜਦੋਂ ਕੋਈ ਕਿਸੇ ਨੂੰ ਲੋੜ ਪਵੇ ਭੈਣ ਭਰਾ ਨੂੰ, ਅਤੇ ਚਲੋ ਮਦਦ ਕਰਨੀ ਚਾਹੀਦੀ ਹੈ।
ਹੂੰ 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 ਜੇ ਕੋਈ ਦੇਣ ਲਾਇਕ ਹੈ, ਪ੍ਰਮਾਤਮਾ ਨੇ ਉਹਨੂੰ ਇੰਨਾ ਬਣਾਇਆ ਹੈ।
ਵੀ ਦੇ ਹਾਂ ਹਾਂਜੀ। ਹਾਂਜੀ, ਦੇਣ ਲਾਇਕ ਹੈਗਾ।
ਹੂੰ ਹੂੰ
ਚਲੋ ਫਿਰ ਵੀ ਚਲੋ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਮਹਿੰਗਾਈ ਬਹੁਤ ਹੋ ਗਈ ਹੈ।
ਬਿਲਕੁਲ ਜੀ,
ਫਿਰ ਵੀ ਚਲੋ ਆਪਣੇ ਭੈਣ ਭਰਾ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ ਜੀ।
ਦੇਣਾ ਚਾਹੀਦਾ, ਬਿਲਕੁਲ। ਤੇ ਅਸੀਂ ਜਿੱਦਾਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਤੁਸੀਂ ਬਹੁਤ ਵਧੀਆ ਜਗ੍ਹਾ ਤੋਂ, ਜਿੱਦਾਂ Jalandhar, ਉਹਦੇ ਬਾਰੇ ਜਾਣਕਾਰੀ ਦਿਓ ਸਾਨੂੰ।
ਹਾਂਜੀ। Jalandhar ਜਿਹੜਾ ਉਹ ਉਸ ਟਾਈਮ ਦੇ ਵਿੱਚ ਔਰ ਅੱਜ ਦੇ ਟਾਈਮ ਦੇ ਵਿੱਚ ਬੜਾ ਫਰਕ ਪੈ ਗਿਆ Jalandhar ਦੇ ਵਿੱਚ।
ਅੱਛਾ ਜੀ।
ਹੁਣ ਸੜਕਾਂ ਵੀ ਬਣ ਗਈਆਂ, ਫਲਾਈਓਵਰ ਵੀ ਬਣ ਗਏ ਆ, ਮਗਰ ਜਨਰੇਸ਼ਨ ਉਨੀ ਹੈ, ਉਹਨਾਂ ਉਹਦੇ ਮੁਤਾਬਕ ਜਿਹੜਾ ਚੱਲਦਾ ਆਉਂਦਾ ਪਿਆ।
ਹੂੰ ਹੂੰ
ਪਹਿਲਾਂ ਲੋਕਾਂ ਕੋਲ ਸਾਈਕਲ ਹੁੰਦੇ ਸੀ, ਅੱਜ ਤੋਂ ਪੰਜਾਹ ਸਾਲ ਪਹਿਲਾਂ, ਪਚੱਤਰ ਦੇ ਵਿੱਚ।
ਹੂੰ ਹੂੰ ਜੀ।
ਉਹ ਹੁਣ ਜਿਨ੍ਹਾਂ ਕੋਲ ਸਾਈਕਲ ਸੀਗੇ ਉਹਨਾਂ ਨੇ ਕਾਰਾਂ ਲੈ ਲਈਆਂ, ਇਹ ਸਕੂਟਰ ਲੈ ਲਏ, ਸਕੂਟਰ ਦੇ ਕੋਲ ਜਿਹਦੇ ਕੋਲ ਸਕੂਟਰ ਸੀਗੇ ਉਹਨਾਂ ਨੇ ਕਾਰਾਂ ਲੈ ਲਈਆਂ।
ਹੂੰ ਕਾਰਾਂ ਲੈ ਲਈਆਂ। ਹੂੰ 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 ਹੂੰ
ਜਗ੍ਹਾ ਤੇ ਉਨੀ ਰਹੀ, ਫਲਾਈਓਵਰ ਵੀ ਬਣ ਗਈ, ਪਰ ਰਸ਼ ਬਹੁਤ ਹੁੰਦਾ ਹੈਗਾ। ਅੱਗੇ ਅਸੀਂ ਆਰਾਮ ਦੇ ਨਾਲ ਮਤਲਬ ਸ਼ਹਿਰ ਦੇ ਵਿੱਚ, ਮਾਰਕੀਟ ਦੇ ਵਿੱਚ ਆਰਾਮ ਦੇ ਨਾਲ ਜਾ ਸਕਦੇ ਸੀ ਸਾਈਕਲ ਦੇ ਉੱਤੇ, ਪਰ ਹੁਣ ਜਿਹੜਾ ਹੈਗਾ ਬੜੀ ਥੋੜ੍ਹੀ ਪ੍ਰੋਬਲਮ ਹੈ, ਮਤਲਬ ਜਿਹੜਾ ਰਸ਼ ਕਰਕੇ ਨਾ, ਮਤਲਬ ਜਿੱਥੇ ਅੱਗੇ ਮਤਲਬ ਵੀਹ ਮਿੰਟ ਇੱਕ ਕੰਮ ਨੂੰ ਲੱਗਦੇ ਸੀਗੇ, ਹੁਣ ਇੱਕ ਘੰਟਾ ਲੱਗਦਾ ਹੈਗਾ, ਕਿਉਂਕਿ ਰਸ਼ ਨਿਕਲਦਾ ਨਹੀਂ ਹੈਗਾ।
ਹੂੰ ਬਿਲਕੁਲ। ਹੂੰ ਬਿਲਕੁਲ। ਹਾਂ,
ਅਤੇ ਇਸ ਕਰਕੇ ਫਿਰ ਥੋੜ੍ਹਾ ਜਿਹਾ।
ਇਹ ਤਾਂ ਹੋ ਗਿਆ ਟ੍ਰੈਫਿਕ ਦਾ ਹਾਲ, ਹੈ ਨਾ।
ਹਾਂ ਹਾਂਜੀ, ਟ੍ਰੈਫਿਕ, ਹਾਂਜੀ।
ਤੇ ਉੱਥੇ ਖਾਸ ਚੀਜ਼ਾਂ ਕੀ ਕੀ ਨੇ Jalandhar ਦੇ ਵਿੱਚ?
ਖਾਸ ਚੀਜ਼ਾਂ ਤਾਂ ਸਪੋਰਟਸ ਦੀ ਹੈਗੀ ਹੈ ਜੀ, ਬਾਕੀ ਹਾਂਜੀ, ਬਾਕੀ ਜਿਹੜੀ ਹੈਗੀ ਹੈ ਉਹ ਇਲੈਕਟ੍ਰੋਨਿਕ ਮਾਰਕੀਟ ਵੀ ਹੈਗੀ ਹੈ, ਉਹ ਵੀ ਕਾਫੀ ਲੰਬੀ ਚੌੜੀ ਹੈ।
ਹੱਬ ਹੈ, ਹਾਂ। ਹੂੰ
ਉਸ ਤੋਂ ਬਾਅਦ ਸਟੇਸ਼ਨਰੀ ਦੀ ਮਾਰਕੀਟ ਵੀ ਉਹ Jalandhar ਦੇ ਵਿੱਚ ਦੂਜੇ ਤੀਜੇ ਨੰਬਰ ਦੇ 'ਤੇ ਹੈਗੀ ਹੈ।
ਜੀ। ਹੂੰ ਬਿਲਕੁਲ ਜੀ। ਤੇ ਸੂਚਨਾ ਤੇ ਪ੍ਰਸਾਰਣ ਦਾ ਬਹੁਤ ਵੱਡਾ ਮੰਤਰਾਲਾ ਦੂਰਦਰਸ਼ਨ ਤੇ ਆਕਾਸ਼ਵਾਣੀ।
ਮਾਈ ਹੀਰਾ ਗੇਟ ਉੱਥੇ ਹੈਗਾ। ਹਾਂ, ਬਿਲਕੁਲ, ਹਾਂ, ਦੂਰਦਰਸ਼ਨ ਹੈਗਾ ਜੀ, ਆਕਾਸ਼ਵਾਣੀ, ਇਹ ਦੋਨੇ ਹੈਗੇ ਜੀ।
ਜੀ, ਬਿਲਕੁਲ। ਤੇ Jalandhar ਆਕਾਸ਼ਵਾਣੀ ਤੋਂ ਠੰਡੂ ਰਾਮ, ਉਹਨਾਂ ਦਾ ਪ੍ਰੋਗਰਾਮ ਜਿਹੜਾ ਤਕਰੀਬਨ ਸਭ ਨੂੰ ਹੀ ਯਾਦ ਹੈ।
ਉਹ ਸਾਡੇ, ਹਾਂਜੀ ਹਾਂਜੀ, ਬੜਾ ਪ੍ਰੋਗਰਾਮ।
ਹਾਂਜੀ।
ਮੇਰੇ ਛੋਟੇ ਪ੍ਰੋਗਰਾਮ ਮਤਲਬ ਬ੍ਰਦਰ ਸੀਗੇ, ਉਹਨਾਂ ਦੇ ਕੋਰਸ ਬਾਰੇ, ਸਾਇੰਸ ਬਾਰੇ, ਉਹ ਪ੍ਰਿੰਸੀਪਲ ਰਿਟਾਇਰ ਹੋਏ ਆ ਵੈਸੇ, ਉਹਨਾਂ ਦਾ ਪ੍ਰੋਗਰਾਮ ਆਉਂਦਾ ਸੀਗਾ ਦੂਰਦਰਸ਼ਨ ਦੇ ਵਿੱਚ ਸਾਇੰਸ ਬਾਰੇ।
ਹਾਂਜੀ। ਅੱਛਾ ਜੀ। ਹੂੰ
ਅਤੇ ਉਹ ਅਸੀਂ ਫਿਰ ਕਈ ਵਾਰੀ ਨਾ ਮੇਰੇ ਮੈਂ ਅਤੇ ਦੋਨੇ ਮਤਲਬ ਬ੍ਰਦਰ ਉਹਨੇ ਵੀ ਨਾਲ ਅਸੀਂ ਚੱਲ ਜਾਣਾ।
ਹੂੰ ਹਾਂ।
ਇਸ ਇਹ ਏਟੀ ਦੀ ਗੱਲ ਹੈਗੀ ਹੈ, ਉਹ ਸੈਵਨਟੀ ਨਾਈਨ ਦੇ ਵਿੱਚ ਇੱਥੇ ਐਜ਼ ਏ ਸਾਇੰਸ ਮਾਸਟਰ ਲੱਗੇ ਸੀਗਾ।
ਹੂੰ ਅੱਛਾ ਜੀ।
ਤੇ ਹੁਣ ਅੱਸੀ ਦੇ ਵਿੱਚ ਫਿਰ ਉਹਨੂੰ ਮਤਲਬ ਇਹ ਹੈ ਵੀ ਦੂਰਦਰਸ਼ਨ ਵਾਲਿਆਂ ਨੇ ਜਿਹੜਾ ਹੈਗਾ ਉਹ ਸਾਇੰਸ ਬਾਰੇ ਉਹ ਕਾਫੀ ਨੌਲੇਜ ਸੀਗਾ ਉਹਨਾਂ ਨੂੰ, ਤੇ ਉਹ ਫਿਰ ਨਾਲ ਅਸੀਂ ਭਰਾ ਦੇ ਨਾਤੇ ਦੋਨਾਂ ਨੇ ਇਕੱਠਿਆਂ ਨਾਲ ਚੱਲ ਜਾਣਾ।
ਹੂੰ। ਹਾਂ। ਬਿਲਕੁਲ, ਦੇਖੋ ਅਸੀਂ ਜੀ ਅ, ਤੁਸੀਂ ਉਹ ਚੀਜ਼ਾਂ ਵੀ ਦੇਖੀਆਂ ਨੇ ਤੇ ਅੱਜ ਦੇ ਸਮੇਂ 'ਚ ਬ- ਕਾਫੀ ਜਿਹੜਾ ਮੀਡੀਆ ਹੋ ਗਿਆ, ਤੇ ਪਰ ਉਹ ਚੀਜ਼ਾਂ ਦੀ ਜਿਹੜੀ ਦਿਲ 'ਚ ਜਗ੍ਹਾ ਆ ਉਹ ਹਜੇ ਵੀ ਹੈ।
ਹਾਂਜੀ, ਮੀਡੀਆ ਹੋ ਗਿਆ। ਹਾਂਜੀ, ਅਜੇ ਵੀ ਹੈਗੀ ਹੈ ਜੀ, ਬਿਲਕੁਲ ਜੀ।
ਹਾਂ ਹਾਂ।
ਉਹ ਜਿਹੜੀਆਂ ਯਾਦਾਂ ਜਿਹੜੀਆਂ ਹੈਗੀਆਂ ਅਜੇ ਤੱਕ ਵੀ ਨਵੀਆਂ ਹੀ ਹੈਗੀਆਂ।
ਹੂੰ।
ਅਸੀਂ ਉਹ ਕਹਿੰਦੇ ਹਾਂ, ਕਈ ਵਾਰੀ ਇੱਦਾਂ ਸੋਚਦੇ ਹਾਂ ਵੀ ਯਾਰ ਕਿਆ ਉਹ ਦਿਨ ਸੀ।
ਹੂੰ। ਹੂੰ। ਬਿਲਕੁਲ।
ਬਿਲਕੁਲ ਜਿਹੜਾ ਹੈਗਾ ਰਸ਼ ਦੇ ਵਿੱਚ ਕਈ ਵਾਰੀ ਬੋਦਰ ਹੋ ਜਾਈਦਾ ਹੈਗਾ, ਬੜਾ ਮੁਸ਼ਕਿਲ ਹੁੰਦਾ ਵੀ ਹਾਂ ਵੀ ਠੀਕ ਹੈ ਜੀ, ਇੰਨਾ ਇੰਨਾ ਟਾਈਮ ਲੱਗ ਜਾਂਦਾ ਸਾਨੂੰ।
ਹੂੰ। ਜੀ ਜੀ ਜੀ।
ਹਾਂਜੀ, ਅਤੇ ਉਹ ਹੁਣ ਤਾਂ ਮਤਲਬ ਰਸ਼ ਦਾ ਜਿਹੜਾ ਹੈਗਾ ਬਹੁਤ ਹੀ ਮਤਲਬ ਏਰੀਆ ਹੈਗਾ, ਅਤੇ ਇੱਕ ਵਾਰੀ ਫਸ ਗਏ ਤਾਂ ਉਹ ਵੀਹ ਪੱਚੀ ਮਿੰਟ ਫਸੇ ਹੀ ਰਹਿੰਦੇ ਆ, ਇੱਦਾਂ ਦਾ ਰਸ਼ ਹੁੰਦਾ ਹੈਗਾ।
ਹੂੰ। ਬਿਲਕੁਲ। ਨਿਕਲ ਗਏ ਉੱਥੇ ਹੀ। ਹਾਂ, ਬਿਲਕੁਲ।
ਹਾਂਜੀ।
ਦੇਖੋ, ਅਸੀਂ ਗੱਲ ਕਰ ਰਹੇ ਹਾਂ, ਪਰਿਵਾਰ ਪਹਿਲਾਂ ਵੱਡੇ ਸੀ ਤੇ ਹੁਣ
ਹਾਂਜੀ,
ਹਾਂਜੀ।
ਭਾਵੇਂ ਛੋਟੇ ਨੇ ਪਰ ਰਸ਼ ਵੱਧ ਗਿਆ ਫਿਰ ਵੀ।
ਰਸ਼ ਵੱਧ ਗਿਆ ਜੀ।
ਹਾਂ।
ਦੇਖੋ ਜੀ, ਰਸ਼ ਤੇ ਆਪਣੇ ਆਪ ਹੀ ਵਧਣਾ, ਜਿੰਨਾ ਕੋਲ ਇਸ ਲੈ ਜਿਹੜਾ ਹੈਗਾ ਜਲੰਧਰ ਦੇ ਵਿੱਚ ਹੀ,
ਹਾਂਜੀ।
ਹੂੰ।
ਅਤੇ ਜਿਹੜੇ ਟ੍ਰੈਫਿਕ ਦੇ ਹਿਸਾਬ ਨਾਲ ਇਹ ਚਾਲੀ ਪੰਜਾਹ ਪਰਸੈਂਟ ਜਿਹੜੀਆਂ ਕਾਰਾਂ ਹੀ ਕਾਰਾਂ ਲੋਕਾਂ ਕੋਲ ਹੈਗੀਆਂ, ਮਤਲਬ ਸਕੂਟਰ।
ਹੂੰ ਜੀ। ਉਹਦੇ ਵਿੱਚ ਹੁੰਦਾ ਤਾਂ ਇੱਕ ਇੱਕ ਹੀ ਬੰਦਾ ਹੈ, ਇੱਕ ਇੱਕ ਹੀ
ਹਾਂਜੀ
ਹਾਂਜੀ, ਇੱਕ ਹੀ ਕਮਰਾ।
ਜਾਂਦਾ ਹੈ ਉਹਦੇ ਵਿੱਚ, ਹੈ ਨਾ?
ਹਾਂਜੀ, ਜਾਂਦਾ ਇੱਕੋ ਇੱਕ ਜਾਂਦਾ ਹੈਗਾ।
ਹਾਂ।
ਉਹ ਕਾਰਨ ਇਹ ਹੈਗੇ ਆ ਵੀ ਹਰ ਇੱਕ ਬੱਚੇ ਕੋਲ ਹਰ ਇੱਕ, ਹੁਣ ਸਾਡੇ ਮੈਂ ਤੁਹਾਨੂੰ ਦੱਸਾਂ ਜੀ, ਸੈਵਨਟੀ ਫਾਈਵ ਦੇ ਵਿੱਚ ਸਾਡੇ ਮਾਲਕਾਂ ਕੋਲ ਇੱਕ ਕਾਰ ਹੁੰਦੀ ਸੀ, ਉਹਨਾਂ 'ਚ ਦੋ ਫੈਮਲੀਆਂ ਜਾਂਦੀਆਂ ਸੀ, ਚਾਚੇ ਤਾਏ ਦੇ ਮਤਲਬ ਜਿਹੜੇ ਹੈਗੇ ਆ ਉਹ ਮਤਲਬ ਪੁੱਤ ਸੀਗੇ, ਉਹ ਰਲ ਮਿਲ ਕੇ ਜਾਂਦੇ ਸੀ।
ਹੂੰ। ਹੂੰ। ਠੀਕ ਹੈ ਜੀ। ਹੂੰ ਹੂੰ। ਜੀ। ਇੱਕ ਦੂਜੇ ਨਾਲ ਰਲ ਮਿਲ ਕੇ ਵੀ ਚਲੇ ਜਾਂਦੇ ਸੀ।
ਉਹ ਅੱਜ ਕੱਲ੍ਹ ਜਿਹੜੇ ਹੈਗੇ ਜੇ ਉਹਨਾਂ ਦੇ ਦਸ ਪੰਦਰਾਂ, ਮੈਂ ਉਹਨਾਂ ਦੀ ਫੈਮਿਲੀ ਇੰਨੀ ਵੱਡੀ ਹੈ, ਕੋਹਲੀ ਫੈਮਿਲੀ ਇੰਨੀ ਵੱਡੀ ਹੈਗੀ ਹੈ ਵੀ ਉਹ ਉਹਨਾਂ ਕੋਲ ਹਰ ਇੱਕ ਕੋਲ ਕਾਰ ਹੈਗੀ ਹੈ।
ਹਾਂ। ਹੂੰ। ਜੀ। ਹੂੰ।
ਆਫਟਰ ਆਲ ਸੜਕ ਤੇ ਜਿਹੜੀ ਉਹੀ ਹੈਗੀ ਸਾਡੇ।
ਹੂੰ ਜੀ, ਅਸੀਂ ਗੱਲ ਕਰਾਂਗੇ ਖੇਡਾਂ ਦਾ ਸਮਾਨ ਹੈ ਜਿਹੜਾ, ਕੀ ਕੀ ਬਣਦਾ ਉੱਥੇ?
ਹਾਂਜੀ, ਸਾਡੇ ਜਿਹੜਾ ਖੇਡਾਂ ਦਾ ਸਮਾਨ cricket bat, hockey, football, volleyball, basketball, badminton, gymnastic ਵਗੈਰਾ ਜਿਹੜਾ ਹੈਗਾ, ਉਹ ਸਾਰਾ ਸਮਾਨ ਉੱਥੇ ਜਲੰਧਰ ਦੇ ਵਿੱਚ, ਵੇਟ ਲਿਫਟਿੰਗ ਦਾ ਸਾਰਾ ਸਮਾਨ ਟੋਟਲੀ ਜਲੰਧਰ ਦੇ ਵਿੱਚ ਹੀ ਬਣਦਾ ਹੈ।
ਹੂੰ। ਹੂੰ। ਹੂੰ।
ਹੁਣ ਇਹ ਕੁਛ ਜਿਹੜਾ ਸਮਾਨ ਹੈ ਉਹ ਮੇਰਠ ਦੇ ਵਿੱਚ ਚੱਲਿਆ ਗਿਆ।
ਹੂੰ।
ਕਈ ਫੈਕਟਰੀਆਂ ਜਿਹੜੀਆਂ ਉਹ ਵੀ ਜਲੰਧਰ ਤੋਂ ਹੀ ਗਈਆਂ ਨੇ, ਮਤਲਬ ਉੱਥੇ ਮੇਰਠ ਦੇ ਵਿੱਚ ਲਾਈ ਹੈ।
ਹੂੰ।
ਬਾਕੀ ਜਿਹੜਾ ਇਹਦਾ ਰਾ ਮਟੀਰੀਅਲ ਹੈਗਾ ਉਹ ਇੰਗਲਿਸ਼ ਵਿਲੋ ਬੈਟ ਹੈ ਜਿਹੜਾ, ਉਹ ਇੰਗਲੈਂਡ ਤੋਂ ਕਲਿਫਟ ਆਉਂਦੀ ਹੈ।
ਹਾਂਜੀ। ਹਾਂਜੀ। ਅੱਛਾ ਜੀ।
ਬਾਕੀ ਹੈਂਡਲ ਜਿਹੜਾ ਹੈਗਾ ਉਹ ਸਿੰਗਾਪੁਰ ਤੋਂ, ਉਹ ਬੈਟ ਬੈਂਤ ਹੁੰਦਾ ਹੈ, ਬਲੈਤੀ ਬੈਂਤ, ਉਹਨੂੰ ਅਸੀਂ ਕਰਕੇ ਤੇ ਉਹਦੇ ਵਿੱਚ ਤਾਂ ਕਾਫੀ ਕੋਸਟਲੀ ਮਤਲਬ ਚੀਜ਼ਾਂ ਲਗਾ ਕੇ ਤਾਂ ਇੰਗਲਿਸ਼ ਵਿਲੋ ਬੈਟ ਵੇਚਦੇ ਆ।
ਹੂੰ। ਜੀ। ਹੂੰ। ਜਿਹੜੇ ਆਪਣੇ ਕ੍ਰਿਕਟਰ ਇਸ ਵੇਲੇ ਮੌਜੂਦਾ ਟੀਮਾਂ ਨੇ, ਉਹ ਸਾਰੀਆਂ ਤਕਰੀਬਨ ਜਲੰਧਰ ਤੋਂ ਬਣੇ ਹੀ ਸਮਾਨ ਵਰਤਦੀਆਂ ਨੇ।
ਹਾਂਜੀ ਹਾਂਜੀ, ਜਲੰਧਰ ਤੇ ਵੀ ਮੇਨ ਜਿਹੜਾ ਜਲੰਧਰ ਹੈ ਜੀ, ਸਾਰੀਆਂ ਵਰਤੀਆਂ।
ਹੂੰ।
ਮੈਨੂੰ ਯਾਦ ਹੈ ਜੀ ਵੀ ਸਾਡੇ ਜਿਹੜਾ ਹੈਗਾ ਪਚਾਸੀ ਦੇ ਵਿੱਚ ਵਰਲਡ ਕੱਪ ਹਾਕੀ ਦਾ ਜਿੱਤਿਆ ਸੀਗਾ।
ਹੂੰ।
ਉਸ ਲਈ ਜਿਹੜੇ ਹੈਗੇ ਸਾਡੇ ਹਾਕੀ ਦੇ ਅੱਠ ਪਲੇਅਰ ਸੀਗੇ ਜਿਹੜੇ ਸਾਡੀ ਬੀਬੀ ਚਾਲ ਵੰਪਾਇਰ ਬ੍ਰੈਂਡ ਹਾਕੀ ਦੇ ਨਾਲ ਖੇਡਦੇ ਸੀਗੇ।
ਜੀ।
ਅਤੇ ਉਸ ਟਾਈਮ ਸਾਨੂੰ ਦੋ ਛੁੱਟੀਆਂ ਹੋਈਆਂ ਸੀਗੀਆਂ ਵੀ ਠੀਕ ਹੈ ਜੀ, ਵੀ ਖੁਸ਼ੀ ਸੀਗੀ ਇੱਕ ਤਰ੍ਹਾਂ ਦਾ ਕਰੇਜ਼ ਸੀਗਾ।
ਹੂੰ। ਹਾਂ, ਆਪਣਾ ਬ੍ਰਾਂਡ ਕਿਹੜਾ ਹੈਗਾ ਆਪਾਂ?
ਵੰਪਾਇਰ ਬ੍ਰੈਂਡ ਹੈਗਾ ਸਾਡਾ ਵੰਪਾਇਰ।
ਜੀ।
ਵੈਸੇ ਤਾਂ ਵੰਪਾਇਰ ਬ੍ਰੈਂਡ ਥੋੜ੍ਹਾ ਜਿਹਾ ਖਤਰਨਾਕ ਬ੍ਰੈਂਡ ਹੈ। ਵੰਪਾਇਰ ਹੁੰਦਾ ਖੂਨ ਚੂਸਣ ਵਾਲਾ ਪਿਸ਼ਾਚ, ਜਿਹਨੂੰ ਅਸੀਂ ਜੋਕ ਕਹਿ ਦਿੰਦੇ ਹਾਂ, ਉਹ ਨਹੀਂ ਹੈ, ਪਰ ਉਹ ਇਹ ਹੈ ਵੀ ਬ੍ਰੈਂਡ ਰੱਖਿਆ ਕੋਈ ਵੀ ਰੱਖ ਸਕਦਾ ਹੈਗਾ।
ਅੱਛਾ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ।
ਜਿੱਦਾਂ ਹੁਣ ਸਕਾਰਪੀਓ ਹੈਗਾ, ਉਹ ਮਤਲਬ ਉਹ ਵੀ ਬ੍ਰੈਂਡ ਹੈ।
ਜੀ। ਹੂੰ, ਕਿੰਨਾ ਕੁ ਪੁਰਾਣਾ ਹੈ ਜੀ?
ਅਤੇ ਕਿਹੜਾ ਸਾਡਾ ਇਹ ਜਿਹੜਾ ਨਾਈਨਟੀ ਇਹ ਥਰਟੀ ਫਾਈਵ ਦੀ ਫੈਕਟਰੀ ਹੈਗੀ ਹੈ ਜੀ। ਦੋ ਭਰਾਵਾਂ ਨੇ, ਇਹ ਉੱਥੇ ਦੇ ਸੀਗੇ, ਪਾਕਿਸਤਾਨ ਦੇ ਵਿੱਚੋਂ ਆਏ ਸੀਗੇ, ਕੋਹਲੀ ਫੈਮਿਲੀ, ਅਤੇ ਇਹਨਾਂ ਨੇ ਦੋਨਾਂ, ਹਾਂਜੀ, ਦੋਨਾਂ ਨੇ ਮਤਲਬ ਇਕੱਠਿਆਂ ਨੇ ਜਿਹੜਾ ਹੈਗਾ ਉਹ ਦੂਸਰਾ ਕੀਤਾ ਸੀਗਾ, ਕੰਮ ਖੋਲ੍ਹਿਆ ਸੀਗਾ।
ਜੀ। ਪਾਰਟੀਸ਼ਨ ਤੋਂ ਬਾਅਦ। ਹਾਂਜੀ।
ਅਤੇ ਅੱਜ ਤਾਂ ਉਹਨਾਂ ਦੀਆਂ ਮਤਲਬ ਸ਼ਾਖਾਵਾਂ ਕਾਫੀ ਹੋ ਗਈਆਂ ਹੈਗੀਆਂ, ਬੱਚੇ ਵੱਡੇ ਹੁਣ, ਜਿਹੜੇ ਪਹਿਲੇ ਸੀਗਾ ਉਹ ਵੀ ਬਜ਼ੁਰਗ ਪੂਰੇ ਹੋ ਗਏ ਆ, ਉਹਨਾਂ ਦੇ ਜਿਹੜੇ ਬੱਚੇ ਸੀਗੇ ਉਹ ਵੀ ਅੱਸੀ ਸੀ, ਕਈ ਪਚਾਸੀ ਪਚਾਸੀ ਸਾਲ ਨੂੰ ਪਹੁੰਚੇ ਹੈਗੇ ਹੈ।
ਹੂੰ। ਜੀ। ਹੂੰ, ਬਿਲਕੁਲ।
ਅਤੇ ਦੋ ਕੁ ਜਿਹੜੇ ਬਜ਼ੁਰਗ ਹੈਗੇ ਉਹ ਭਗਵਾਨ ਨੂੰ ਪਿਆਰੇ ਹੋ ਗਏ ਹੈ, ਉਹ ਵੀ ਇਸ ਲਈ ਨੱਬੇ ਕੁ ਦੇ।
ਹੂੰ ਜੀ।
ਉਹਨਾਂ ਦੇ ਜਿਹੜੇ ਮਿਸਿਸ ਸੀਗੇ, ਹਾਂਜੀ, ਮਿਸਿਸ ਸੰਤੋਸ਼ ਰਾਣੀ ਕੋਹਲੀ, ਉਹ ਹੈਗੇ ਹੈ ਇਸ ਲਈ, ਅਤੇ ਉਹ ਕਾਫੀ ਇਸ ਲਈ ਏਜਡ ਹੈ, ਏਟੀ ਫਾਈਵ ਦੇ ਕਰੀਬ ਹੈਗੇ ਹੈ।
ਹੂੰ। ਜੀ। ਬਿਲਕੁਲ।
ਮਾਤਾ ਦੇਵ ਦੇਵੀ ਤਲਾਬ ਮੰਦਿਰ ਹੈ ਉੱਥੇ, ਉਹ ਸੈਵਨਟੀ ਸਿਕਸ ਦੇ ਵਿੱਚ ਉਹਨਾਂ ਨੇ ਸਥਾਪਨਾ ਹੋਈ ਸੀਗੀ।
Jalandhar. ਜੀ।
ਅਤੇ ਉੱਥੇ ਮਾਤਾ ਤ੍ਰਿਪਲਾਨੀ ਦਾ ਮੰਦਿਰ ਹੈ, ਬੜਾ ਫੇਮਸ ਹੈ, ਬੜੀ ਦੂਰੋਂ ਦੂਰੋਂ ਆਉਂਦੇ ਮ ਦੇਵੀ ਤਲਾਬ ਮੰਦਿਰ ਦੇ ਵਿੱਚ ਅਤੇ ਰਸ਼ ਹੁੰਦਾ।
ਹੂੰ। ਜੀ।
ਉਹ ਤਕਰੀਬਨ ਇਹ ਵੀਹ ਕਿੱਲਿਆਂ ਦੇ ਵਿੱਚ, ਵੀਹ ਵਿੱਘਿਆਂ ਦੇ ਵਿੱਚ ਫੈਲਿਆ ਹੋਇਆ, ਇੰਨਾ ਲੰਬਾ ਚੌੜਾ ਹੈਗਾ। ਉਹਦੇ ਵਿੱਚ ਜਿਹੜੇ ਹੈਗੇ ਆ ਸਾਰੇ ਧਰਮਸ਼ਾਲਾ ਵੀ ਹੈਗੀਆਂ, ਤਿੰਨ ਚਾਰ ਧਰਮਸ਼ਾਲਾ ਹੈਗੀਆਂ, ਬਾਕੀ ਮੰਦਿਰ ਹਨ ਕਾਫੀ ਏਰੀਏ ਦੇ ਵਿੱਚ, ਸਾਰੇ ਮਤਲਬ ਜਿਹੜੇ ਧਰਮਾਂ ਦੇ ਮੰਦਿਰ ਹੈਗੇ ਹੈ।
ਜੀ। ਹੂੰ। ਜੀ। ਬਿਲਕੁਲ ਜੀ।
ਸ਼ੁੱਕਰਵਾਰ ਚੌਂਕੀ ਲੱਗਦੀ।
ਹਾਂਜੀ, ਜਿੱਦਾਂ ਹੁਣ ਮਾਤਾ ਦੇ, ਹਾਂਜੀ, ਸ਼ੁੱਕਰਵਾਰ ਚੌਕੀ ਵਗੈਰਾ ਲੱਗੀ, ਮਾਤਾ ਦਾ ਆਉਂਦਾ ਹੈਗਾ, ਅਤੇ ਉੱਥੇ ਫਿਰ ਅਸੀਂ ਵੀ ਜਾਈਦਾ ਜੀ, ਅਸੀਂ ਮਤਲਬ ਮਾਤਾ ਤ੍ਰਿਪਲਾਨੀ ਦੇ ਮੰਦਿਰ ਜਾਈਦਾ ਹੈਗਾ, ਉੱਥੇ ਜੋਤ ਵਗੈਰਾ ਜਗਾਈ ਦੀ ਮੰਗਲਵਾਰ 'ਤੇ।
ਹਾਂ। ਹੂੰ। ਹੂੰ। ਜੀ।
ਅੱਗੇ ਚੱਲ ਜਾਈਦਾ ਸੀ ਰੋਜ਼, ਕਿਸੇ ਵੇਲੇ ਟਾਈਮ ਨਹੀਂ ਮਿਲਦਾ ਜਾਂ ਉਹਦਾ ਜੇ ਹੁਕਮ ਨਹੀਂ ਹੁੰਦਾ ਤਾਂ ਉਸ ਵੇਲੇ ਨਹੀਂ ਜਾਈਦਾ ਹੈਗਾ।
ਜੀ ਜੀ, ਬਿਲਕੁਲ। ਹਾਂ, ਬਿਲਕੁਲ, ਤੇ ਆਪਣੇ ਕੁਝ ਉਮਰ ਦੇ ਹਿਸਾਬ ਨਾਲ ਵੀ ਤੇ ਕੁਝ ਰੁਝੇਵੇਂ ਇਦਾਂ ਦੇ ਹੋ ਜਾਂਦੇ ਨੇ,
ਹਾਂਜੀ,
ਹਾਂਜੀ, ਦੇਖੋ ਦੇਖੋ ਜੀ, ਗੱਲ ਇਹ ਹੈ ਵੀ ਆਖਿਰਕਾਰ ਰੱਬ ਕੋਲ ਜਾਣਾ ਬੰਦੇ ਨੇ, ਹਾਂਜੀ, ਤੇ ਕਿਉਂ ਨਾ ਮਤਲਬ ਇਸ ਲਈ ਕਹਿੰਦੇ ਨਾ ਵੀ ਸੈ- ਮੈਂ I am about seventy two seventy three, ਹਾਂਜੀ, ਤੇ ਪਰ ਫਿਰ ਵੀ ਦੇਖੋ ਸੱਠ ਸਾਲ ਤੇ ਉੱਤੇ ਗਿਆ ਬੰਦਾ ਨਾ, ਤੇ ਉਹਦੇ ਉਸ ਲਈ ਰੱਬ ਨੂੰ ਜੇ- ਰੱਬ ਨੂੰ ਤਾਂ ਵੈਸੇ ਉਮਰ ਉਹਦੀ ਉਮਰ ਕੋਈ ਨਹੀਂ ਹੁੰਦਾ, ਕਿਉਂਕਿ ਦੇਖੋ ਕਹਿੰਦੇ
ਹਨਾ? ਹੂੰ ਹੂੰ। ਜੀ। ਹੂੰ। ਹਮੇਸ਼ਾ ਹੀ ਯਾਦ ਕਰਨਾ ਚਾਹੀਦਾ ਜੀ, ਉਹ ਤਾਂ ਬਚਪਨ ਤੋਂ ਹੀ ਸਿਖਾਉਣਾ ਚਾਹੀਦਾ ਆਪਾਂ ਨੂੰ।
ਸਹੀ ਗੱਲ ਹੈ।
ਚੁਰਾਸੀ ਲੱਖ ਜੂਨੀ ਦੇ ਬਾਅਦ ਜਿਹੜੀ ਇਨਸਾਨ ਦੀ, ਔਰ ਹਮੇਸ਼ਾ ਇਨਸਾਨ ਨੂੰ ਇਹ ਯਾਦ ਰੱਖਣਾ ਚਾਹੀਦਾ ਵੀ ਰੱਬਾ ਤੂੰ ਇਹ ਜੂਨੀ ਦੁਬਾਰਾ ਨਹੀਂ ਸਾਨੂੰ ਦੇਣੀ, ਇਹ ਇੱਕੋ ਵਾਰੀ ਆਈ ਹੈ ਇਨਸਾਨ ਦੀ ਜੂਨੀ, ਬਾਰ-ਬਾਰ ਜਿਹੜੀ ਹੈ ਉਹ ਨਹੀਂ ਆਣੀ।
ਹਾਂ, ਬਿਲਕੁਲ। ਹੂੰ ਜੀ, ਜੀ, ਬਿਲਕੁਲ।
ਪਤਾ ਨਹੀਂ ਕਿਹੜੀ ਕਿਹੜੀ ਚੀਜ਼ ਜੂਨੀ ਦੇ ਵਿੱਚ ਅਸੀਂ ਜਾਣਾ।
ਹਾਂਜੀ, ਜਿੱਦਾਂ ਅਸੀਂ ਗੱਲ ਕਰ ਰਹੇ ਸੀ ਵੀ ਸਮੇਂ ਦਾ ਹੁਣ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ, ਤੇ ਅਹ, ਵਿਆਹ ਸ਼ਾਦੀਆਂ ਜਿਹੜੀਆਂ ਉਹਨਾਂ ਬਾਰੇ ਤੁਹਾਡਾ ਰਿਸ਼ਤਾ ਜਿਹੜਾ ਕਿੱਦਾਂ ਤੈਅ ਹੋਇਆ?
ਹਾਂਜੀ। ਹਾਂਜੀ, ਉਹਨਾਂ ਬਾਰੇ ਜੀ ਰਿਸ਼ਤਾ ਸਾਡੇ ਮੇਰੇ ਮਾਮਾ ਜੀ ਤੇ ਦੋਸਤ ਪੜ੍ਹਾਉਂਦੇ ਸੀ ਨਾਲ।
ਅੱਛਾ ਜੀ।
ਟੀਚਰ ਤੇ
ਟੀਚਰ ਸੀਗੇ ਉਹ ਵੀ ਤੇ ਪੜ੍ਹਾਉਂਦੇ ਸੀਗੇ, ਤੇ ਫਿਰ ਮਾਮਾ ਜੀ ਸਾਡੇ ਨਾਲ ਗ- ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਸਾਡਾ ਰਿਸ਼ਤਾ ਕਰਵਾਇਆ ਸੀਗਾ।
ਉਹ ਸਾਡੇ ਵੀ ਇੱਕ ਬਾਰੇ ਸੀ।
ਅੱਛਾ ਜੀ।
ਹਾਂਜੀ।
ਦੇਖ ਦਿਖਾਈਆਂ ਹੋਈਆਂ ਸੀ ਉਸ ਵੇਲੇ?
ਨਹੀਂ, ਉਸ ਵੇਲੇ ਤਾਂ ਇਦਾਂ ਦਾ ਜ਼ਮਾਨਾ ਵੀ ਨੱਸਦਾ ਨਾ।
ਸਾਡੇ
ਹਾਂ।
ਵੀ ਹਾਂਜੀ, ਜੋ ਮਾਂ ਬਾਪ ਕਰ ਦੇਣ ਕਰ ਦੇਣ।
ਜੀ। ਹਾਂ।
ਅੱਜ ਕੱਲ ਤਾਂ ਜ਼ਮਾਨਾ ਤੁਹਾਨੂੰ ਪਤਾ ਹੀ ਹੈ, ਬਹੁਤ ਬਦਲ ਗਿਆ।
ਬਿਲਕੁਲ ਹੂੰ ਜੀ।
ਹਾਂਜੀ।
ਤੇ ਅਹ, ਗੱਲ ਇਹ ਹੈ ਵੀ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੇ ਲਈ ਕੀ ਕਹਿਣਾ ਚਾਹੋਗੇ ਵੀ ਦੇਖੋ ਅਹ, ਦੇਖਦੇ ਵੀ ਨਹੀਂ ਸੀ ਮਾਪੇ ਹੀ ਜਾਂ ਕੋਈ ਘਰ ਦਾ ਵੱਡਾ ਭੈਣ ਭਰਾ, ਜਿੱਦਾਂ ਤੁਸੀਂ ਦੱਸਿਆ ਵੀ ਭੈਣ ਹੀ ਦੇਖ ਕੇ ਆਏ ਸੀ, ਹਨਾ?
ਹਾਂਜੀ। ਹਾਂਜੀ।
ਤੇ ਅਹ, ਇਹ ਰਿਸ਼ਤਾ ਜਿਹੜਾ ਅਹ, ਕਿਉਂ ਨਿਭਾਇਆ ਜਾਂਦਾ ਸੀ ਤੇ ਹੁਣ ਕਿਉਂ ਨਹੀਂ ਨਿਭਦੇ?
ਉਸ ਟਾਈਮ ਦੇ ਰਿਸ਼ਤੇ ਇਸ ਕਰਕੇ ਨਿਭ ਜਾਂਦੇ ਸੀ ਜਦੋਂ ਜੇ ਮਾਂ ਬਾਪ ਨੇ ਜਿੱਥੇ ਦੇ ਦਿੱਤਾ ਨਾ, ਧੀ ਚਾਹੇ ਔਖੀ ਹੋਵੇ ਸੌਖੀ ਹੋਵੇ ਕੱਟਦੀ ਸੀਗੀ ਆਪਣੇ ਮਾਂ ਬਾਪ ਦੀ ਇੱਜ਼ਤ ਵਾਸਤੇ।
ਹੂੰ ਬਿਲਕੁਲ ਬਿਲਕੁਲ।
ਪਰ ਅੱਜ ਕੱਲ੍ਹ ਬੱਚੇ ਪੜ੍ਹ ਲਿਖ ਕੇ ਹੈ ਜ਼ਿਆਦੇ, ਤੇ ਇੱਕ ਤਾਂ ਮਾਂ ਬਾਪ ਨੇ ਤੋਂ ਪੁੱਛਦੇ ਨਹੀਂ ਹੈ, ਆਪਣੇ ਆਪ ਲਵ ਮੈਰਿਜ ਵਗੈਰਾ, ਤੁਹਾਨੂੰ ਪਤਾ ਹੀ ਹੈ ਜ਼ਮਾਨਾ ਬਦਲ ਗਿਆ ਹੈ।
ਹੂੰ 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 ਬਿਲਕੁਲ ਜੀ ਬਿਲਕੁਲ, ਹਾਂ। ਹੂੰ
ਤੇ ਲਵ ਮੈਰਿਜ ਕਰਵਾਉਂਦੇ ਤੇ ਲਵ ਮੈਰਿਜ ਤੁਹਾਨੂੰ ਪਤਾ ਹੀ ਹੈ ਨਿਭਦੀਆਂ ਕਿੱਦਾਂ ਹੈ।
ਹਾਂ ਬਿਲਕੁਲ, ਕਿਉਂਕਿ ਜੀਵਨ ਦਾ ਤਾਂ ਕੋਈ ਤਜਰਬਾ ਨਹੀਂ ਹੁੰਦਾ, ਹੈ ਨਾ?
ਹਾਂਜੀ। ਹਾਂਜੀ,
ਸਿਰਫ ਹਵਾ ਹਵਾਈ ਜੋ ਗੱਲਾਂ ਨੇ, ਹਾਂਜੀ, ਅੱਜ ਇਹ ਚੱਲ ਰਿਹਾ ਹੈ ਇਹ ਚ, ਪਰ ਜੀਵਨ ਦਾ ਤਾਂ ਤਜਰਬਾ ਨਹੀਂ।
ਹਵਾ ਦੇ ਵਿੱਚ।
ਤੇ ਸਾਡੇ ਨਾਲ ਬਜ਼ੁਰਗ ਵੀ ਹੈ ਸੀ,
ਹਾਂਜੀ।
ਹਾਂ,
ਉਹ ਵੀ ਸਾਨੂੰ ਗਾਈਡ ਕਰਦੇ ਸੀ ਨਾਲ ਨਾਲ, ਤਾਂ ਵੀ ਜਾ ਕੇ ਕਿਤੇ ਨਾ ਕਿਤੇ ਉਨੀ ਇੱਕੀ ਹੋ ਹੀ ਜਾਂਦੀ ਸੀ।
ਹਾਂਜੀ, ਗਾਈਡ ਹਾਂਜੀ।
ਹਾਂਜੀ, ਹੋ ਜਾਂਦੀ ਹੈ।
ਹਾਂਜੀ।
ਬਿਲਕੁਲ।
ਹੁੰਦੀ ਸੀ ਜੀ, ਵੀ ਇੰਨੀ ਵੀ ਨਾ ਸੁਣਦੀ, ਚਲੋ ਬੈਠ ਕੇ ਸਮਝਾ ਲੈਂਦੇ ਸੀਗੇ ਵੀ ਚਲੋ ਵੱਡੇ ਸਮਝਾਉਂਦੇ ਸੀਗੇ, ਜਿਸ ਤਰ੍ਹਾਂ ਮੰਮੀ ਪਾਪਾ ਹੋ ਗਏ ਹੈ, ਦਾਦਾ ਦਾਦੀ ਹੋ ਗਏ, ਉਹ ਵੀ ਸਮਝਾਉਂਦੇ ਸੀ, ਤਾਏ ਚਾਚੇ ਸਮਝਾਉਂਦੇ ਸੀਗੇ।
ਹੂੰ, ਹੂੰ ਹੂੰ ਹੂੰ। ਜੀ। ਬਿਲਕੁਲ।
ਪਰ ਅੱਜ ਕੱਲ੍ਹ ਬੱਚਿਆਂ ਨੂੰ ਕੌਣ ਸਮਝਾਵੇ ਜੀ?
ਹੂੰ
ਅੱਜ ਕੱਲ੍ਹ ਬੱਚਿਆਂ ਨੂੰ ਜੇ ਕੋਈ ਸਮਝਾਉਂਦੇ ਆ ਤਾਂ ਲੈ ਉਹ ਕਹਿੰਦੇ ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਬਰਾਬਰ ਦੇ ਪੜ੍ਹੇ ਲਿਖੇ ਹਾਂ, ਤੇ ਕਿਉਂ ਅਸੀਂ ਇੱਕ ਦੂਜੇ ਦੀ ਸੁਣੀਏ?
ਹੂੰ। ਹੂੰ। ਹੂੰ ਹੂੰ।
ਦੇਖੋ ਜੀ, ਸ- ਸੁਣਨੀਆਂ ਪੈਂਦੀਆਂ ਇੱਕ ਦੂਸਰੇ ਦੀ।
ਜੀ।
ਚਲੋ ਇਹ ਰਿਸ਼ਤੇ ਤਾਂ ਹੀ ਨਿਭਦੇ ਆ ਜੀ।
ਹੂੰ ਬਿਲਕੁਲ। ਦੇਖੋ ਉਹੀ ਗੱਲ ਹੈ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਵੀ ਸੋਨਾ ਹੈ ਉਹ ਤਪ ਤਪ ਕੇ ਸੋਨਾ ਬਣਦਾ, ਕਿਉਂਕਿ ਉਹਨੂੰ ਬਹੁਤ ਸਾਰੀਆਂ ਘਾਲਣਾ ਘਾਲਣੀਆਂ ਪੈਂਦੀਆਂ, ਫੇਰ ਜਾ ਕੇ ਕਿਤੇ ਉਹ ਚਮਕਦਾ।
ਸੋਨਾ ਬਣਦਾ, ਹਾਂਜੀ ਹਾਂਜੀ। ਹਾਂਜੀ। ਹਾਂਜੀ।
ਸੋ-
ਦੇਖੋ ਜੀ, ਸੁਨਿਆਰ ਪਹਿਲਾਂ ਉਹਨੂੰ ਅਗਨੀ ਚ ਤਪਾਉਂਦਾ ਹੈ ਤਾਂ ਫਿਰ ਉਹ ਕੁੱਟਦਾ ਹੈ।
ਕੁੱਟਿਆ
ਹਾਂ, ਕੁਠਾਰੀ ਚ ਪਾ ਪਾ ਕੇ, ਹਾਂ।
ਹਾਂਜੀ, ਹਾਂਜੀ, ਫਿਰ ਚਮਕਾਉਂਦੀ ਹੈ ਸੋਨੇ ਦੀ।
ਬਿਲਕੁਲ। ਹੂੰ ਜੀ। ਤੇ ਇਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਦੇ ਬੱਚੇ ਨੇ ਜਿਹੜੇ ਦੇਖੋ ਵੀ ਥੋੜੀ ਬਹੁਤੀ ਸਮਝ ਦੇ ਨਾਲ ਕੰਮ ਲੈਣ, ਅਹ, ਜਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹਾਂਗੀ ਜੀ, ਅੱਜ ਕੱਲ੍ਹ ਦੇ ਬੱਚੇ ਹੈ ਜੀ, ਚਲੋ ਪੜ੍ਹੇ ਲਿਖੇ ਵੀ ਹੈ ਤਾਂ ਵੈਸੇ ਚਲੋ ਆਪਣੇ ਮਾਂ ਬਾਪ ਦੇ ਜਿੱਦਾਂ ਉਹਨਾਂ ਨੂੰ ਗਾਈਡ ਕਰਦੇ ਹੈਗੇ ਜੀ, ਤਾਂ ਉਹਨਾਂ ਦੇ ਕਹੇ 'ਤੇ ਚੱਲਣ।
ਹੂੰ ਹੂੰ ਜੀ।
ਚਲੋ ਅੱਗੇ ਸੱਸ ਸਹੁਰੇ ਜਿੱਦਾਂ ਦੇ ਹੈ, ਪਰਿਵਾਰ ਅੱਛਾ ਹੈ, ਉਹਨਾਂ ਦੇ ਦੇ ਮੁਤਾਬਕ ਚੱਲਣ, ਇਸ ਤਰ੍ਹਾਂ ਹੀ ਘਰ ਵੱਸਦੇ ਹੈ ਜੀ।
ਪਰਿਵਾਰ ਚੱਲਦਾ ਹੈ। ਹੂੰ ਜੀ। ਹੂੰ ਹੂੰ ਬਿਲਕੁਲ।
ਅਤੇ ਜੇ ਹੁਣ ਆਪੋ ਆਪਣੇ ਆਪਣੇ ਮਾਰਨ, ਮੁੰਡਾ ਆਪਣੇ ਮਾਰੇ ਅਤੇ ਕੁੜੀ ਆਪਣੇ ਮਾਰੇ, ਇਸ ਤਰ੍ਹਾਂ ਨਹੀਂ ਜੀ, ਇੱਕ ਦੂਸਰੇ ਦੀ ਸਹਿਮਤੀ ਨਾਲ ਹੀ ਘਰ ਚੱਲਦੇ ਹੈ ਜੀ।
ਹੂੰ ਬਿਲਕੁਲ ਬਿਲਕੁਲ ਜੀ। ਦੋ ਸੁਣਨੀਆਂ ਪੈਂਦੀਆਂ ਨੇ ਜੀ, ਦੋ ਸੁਣਾਉਣੀਆਂ ਵੀ ਪੈਂਦੀਆਂ।
ਹਾਂਜੀ, ਸੁਣਾਉਣੀਆਂ ਪੈਂਦੀਆਂ, ਹਾਂਜੀ।
ਹਾਂ ਬਿਲਕੁਲ। ਤੇ ਅਸੀਂ ਤੁਹਾਡੇ ਤੋਂ ਪੁੱਛ
ਹਾਂਜੀ, ਰਿਸਪੈਕਟ ਕਰਨੀ ਪੈਂਦੀ ਵੱਡਿਆਂ
ਹਾਂਜੀ,
ਹਾਂ ਬਿਲਕੁਲ ਜੀ, ਗੱਲ ਇਹ ਹੈ ਵੀ ਰਿਸ਼ਤੇ 'ਚ ਰਿਸਪੈਕਟ ਹੋਣੀ ਚਾਹੀਦੀ।
ਦੀ, ਹਾਂਜੀ, ਇੱਕ ਦੂਸਰੇ ਦੀ ਰਿਸਪੈਕਟ। ਹਾਂ ਹਾਂਜੀ, ਬਿਲਕੁਲ।
ਬਿਲਕੁਲ।
ਹਾਂ, ਤੇ ਅਸੀਂ ਅ, ਤੁਹਾਡੇ ਤੋਂ ਪੁੱਛਣਾ ਚਾਹਾਂਗੇ ਵੀ ਰਿਸ਼ਤਾ ਜਿਹੜਾ ਤੈਅ ਹੋਇਆ ਤੇ ਪਸੰਦ ਸੀ ਜਾਂ ਨਹੀਂ ਪਸੰਦ ਸੀ?
ਹਾਂਜੀ, ਪਸੰਦ ਦੇਖੋ ਜੀ, ਗੱਲ ਇਹ ਹੈ ਜੀ ਵੀ ਪਸੰਦ ਦੀ ਤੇ ਨਾ ਪਸੰਦ ਦੀ ਉਸਲੇ ਗੱਲ ਹੀ ਨਹੀਂ ਸੀ, ਕਿਉਂਕਿ ਇਦਾਂ ਜਿੱਦਾਂ ਮੇਰਾ ਬਿਆਸੀ ਦੇ ਵਿੱਚ ਮਤਲਬ ਪਹਿਲੇ ਇੰਗੇਜਮੈਂਟ ਵਗੈਰਾ ਹੋਈ ਸੀ ਹੁਸ਼ਿਆਰਪੁਰ, ਜਿਹੜੇ ਦੇਖਦੇ ਸੀਗੇ ਤੇ ਉਹਨਾਂ ਨੇ, ਅਸੀਂ ਉਸਲੇ ਕਿਰਾਏ ਤੇ ਰਹਿੰਦੇ ਸੀ, ਝੂਠ ਕਿਉਂ ਕਹਿਣਾ, ਤੇ ਹੁਣ ਤਾਂ ਚਲੋ ਭਗਵਾਨ ਦੀ ਦਇਆ ਦੇ ਨਾਲ ਆਪਣਾ ਮਕਾਨ ਹੈਗਾ।
ਗੱਲ ਹੀ ਨਹੀਂ ਸੀ। ਹਾਂਜੀ ਜੀ। ਹੂੰ
ਤੇ ਉਹ ਉਸਲੇ ਜਿਹੜਾ ਹੈਗਾ ਉਹ ਅੱਸੀ ਬਿਆਸੀ ਦੇ ਵਿੱਚ ਉਹ ਕਹਿੰਦੇ ਜੀ ਵੀ ਦੇਖਣਾ ਜੀ, ਹੁਸ਼ਿਆਰਪੁਰ ਦੇ ਸੀਗੇ।
ਹੂੰ
ਪਹਿਲੇ ਅਸੀਂ ਮਤਲਬ ਗਏ, ਉਹ ਸਾਡੀ ਜਗ੍ਹਾ ਵਗੈਰਾ, ਜ਼ਮੀਨ ਵਗੈਰਾ, ਚਲੋ ਰੱਬ ਦੀ ਦਇਆ ਨਾਲ ਸਭ ਠੀਕ ਠਾਕ ਸੀਗੇ।
ਜੀ।
ਸਾਡੇ ਫਾਦਰ ਸਾਹਿਬ ਸੂਬੇਦਾਰ ਸੀਗੇ, ਫਰੀਡਮ ਫਾਈਟਰ ਵੀ ਸੀਗੇ, ਤੇ ਜਗ੍ਹਾ ਜੁਗਾ ਰਾਜਪੂਤਾਂ ਦੇ ਕਾਸਟ ਦੇ ਨਾਲ ਅਸੀਂ ਬਿਲੋਂਗ ਕਰਦੇ ਆ।
ਹੂੰ ਜੀ। ਹੂੰ
ਤੇ ਉਹ ਉਹਨਾਂ ਨੇ ਦੇਖ ਲਿਆ।
ਜੀ।
ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਵਿੱਚ ਰਵਾਰਾ ਜਿਹੜਾ ਕਰਾਉਣ ਵਾਲਾ ਸੀ ਕੁੜੀ ਵਾਲਿਆਂ ਵੱਲੋਂ, ਤੇ ਉਹ ਕਹਿੰਦਾ ਜੀ ਵੀ ਦਿਖਾ ਦਿਆਂਗੇ।
ਹੂੰ ਹੂੰ
ਮੈਂ ਕਿਹਾ ਵੀ ਉਸ ਲਈ ਜਿਹੜਾ ਇਦਾਂ ਹੁੰਦਾ ਸੀਗਾ ਵੀ ਛੋਟਾ ਵੀ ਜਿਹੜਾ ਗੱਲਬਾਤ ਕਰਦਾ, ਇੱਕ ਬੰਦਾ ਰੱਖਿਆ ਹੁੰਦਾ ਸੀ ਅਸੀਂ ਗੱਲਬਾਤ ਕਰਨ ਨੂੰ, ਉਹ ਕਿਤੇ, ਹਾਂ ਵਿਚੋਲਾ, ਉਹ ਤੇ ਉਹ ਜਿਹੜਾ ਨਾ ਛੋਟਾ ਬ੍ਰਦਰ ਉਹ ਗੱਲਬਾਤ ਕਰਦਾ ਸੀਗਾ।
ਹਾਂਜੀ। ਹੂੰ, ਵਿਚੋਲਾ ਜਿਹਨੂੰ ਕਹਿੰਦੇ ਨੇ। ਹਾਂਜੀ। ਹੂੰ
ਉਹ ਕਹਿੰਦਾ ਜੀ ਵੀ ਇੱਕ ਦਿਨ ਉਹ ਬਗੈਰ ਇਨਵਾਈਟ ਕੀਤੇ ਸਾਡੇ ਘਰ, ਮਤਲਬ ਉੱਥੇ ਜਿੱਥੇ ਅਸੀਂ ਰਹਿੰਦੇ ਸੀਗੇ, ਲੱਗਿਆ ਬ੍ਰਦਰ ਵੀ ਕਹਿੰਦੇ ਕਹਿੰਦੇ ਵੀ ਬਗੈਰ ਮਤਲਬ ਕਿ ਤੇ ਇਹ ਆਏ ਹੈਗੇ ਦੇਖਣ, ਚੰਗਾ ਨਹੀਂ।
ਹੂੰ ਦੱਸੇ ਤੋਂ, ਹਾਂਜੀ ਜੀ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਹੁਣ ਆ ਗਏ ਹੈ।
ਹੂੰ
ਤੇ ਪਰ ਉਹ ਕਹਿੰਦੇ ਜੀ ਵੀ ਅਸੀਂ ਥੋੜਾ ਜਿਹਾ ਸਾਡੇ, ਤੁਸੀਂ ਦੇਖ ਲਿਆ ਸਭ ਕੁਝ ਦੇਖ ਲਿਆ, ਘਰ-ਬਾਰ ਦੇਖ ਲਿਆ, ਮੁੰਡਾ ਦੇ ਸਭ ਕੁਝ ਦੇਖ ਲਿਆ ਹੈਗਾ।
ਹਾਂਜੀ। ਹੂੰ ਜੀ।
ਕਹਿੰਦਾ ਜੀ ਠੀਕ ਹੈ। ਆਖੇ ਉਹ ਜਿਹੜਾ ਕੁੜੀ ਵਾਲਿਆਂ ਦਾ ਰਿਵਾਰਾ ਸੀਗਾ, ਤੇ ਕਹਿੰਦੇ ਵੀ ਬ੍ਰਦਰ ਕਹਿੰਦੇ ਵੀ ਕੁਝ ਸਾਡਾ ਵੀ ਮਤਲਬ ਜਿਹੜਾ ਹੈਗਾ, ਇੱਕ ਤੇ ਗੱਲ ਇਹ ਹੈ ਵੀ ਮੇਤੇ ਚ ਵੱਡਾ ਇੱਕ ਕੁਆਰਾ ਸੀਗਾ ਬੈਠਾ ਭਰਾ, ਤੇ ਕਹਿੰਦੇ ਵੀ ਪਹਿਲਾਂ ਤਾਂ ਅਸੀਂ ਉਹਦਾ ਕਰਨਾ ਨਾ, ਵੀ ਅਸੀਂ ਕਰ ਲਵਾਂਗੇ ਇੰਗੇਜਮੈਂਟ, ਪਰ ਕਰਨਾ ਪਹਿਲਾਂ ਹੁੰਦਾ ਹੈ।
ਹੂੰ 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 ਉਹਦਾ ਕਰਾਂਗੇ, ਬਿਲਕੁਲ। ਹੂੰ ਹੂੰ
ਉਸੇ ਬਾਅਦ ਕੀ ਹੋਇਆ ਵੀ ਅਸੀਂ ਸਾਡੇ ਘਰ ਦੇ ਵਿੱਚ ਕੋਈ ਵੀ ਲੇਡੀਜ਼ ਵਗੈਰਾ ਵੀ ਦੇਖੇ ਤੇ ਤੁਹਾਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ।
ਹੂੰ
ਉਹ ਕਹਿੰਦੇ ਜੀ ਵੀ ਅਸੀਂ ਜਿਹੜਾ ਹੈਗਾ ਲੜਕੀ ਨਹੀਂ ਦਿਖਾਉਣੀ।
ਹੂੰ ਹੂੰ।
ਫਿਰ ਮੈਂ ਕਿਹਾ ਦੇਖੋ ਜੀ, ਜੇ ਲੜਕੀ ਨਹੀਂ ਦਿਖਾਣੀ ਤਾਂ ਫਿਰ ਜੇ ਹੁਣ ਕੋਈ ਕੋਈ ਤੇ ਕੁਛ ਨਾ ਤਾਂ ਕੋਈ ਤਸੱਲੀ ਹੋਣੀ ਚਾਹੀਦੀ ਨਾ, ਚਾਹੇ ਭੈਣ ਦਿਖੇ ਜਾਂ ਭਰਜਾਈ ਦਿਖੇ ਜੀ।
ਹੂੰ।
ਹੁਣ ਮੇਰੇ ਹਾਂਜੀ ਦੇਖਦੇ ਸੀਗੇ, ਤੇ ਮੈਂ ਕਿਹਾ ਵੀ ਠੀਕ।
ਬਿਲਕੁਲ ਜੀ, ਵੱਡੇ ਹੀ ਦੇਖਦੇ ਸੀ। ਹਾਂ।
ਫਿਰ ਮੈਂ ਕਿਹਾ ਵੀ ਦੇਖੋ ਜੀ, ਜੇ ਤੁਸੀਂ ਨਹੀਂ ਦਿਖਾਣੀ ਤਾਂ ਠੀਕ ਹੈ।
ਹੂੰ।
ਉਸ ਲਈ ਟੀਵੀ ਟੂਵੀ ਬਣੇ ਹੁੰਦੇ ਸੀਗੇ, ਵਾਪਸ ਆ ਗਏ।
ਹੂੰ।
ਉਸ ਤੋਂ ਬਾਅਦ ਪਹਿਲ ਥੋੜੇ ਚਿਰ ਦੇ ਵਿੱਚ ਵਿੱਚ ਗੱਲ ਚੱਲਦੀ ਪਈ ਸੀ, ਇਹਨਾਂ ਦੇ ਮਾਮਾ ਜੀ ਸੀਗੇ ਤੇ ਇੱਧਰ ਸਾਡੇ ਜਿਹੜੇ ਉਹ ਬ੍ਰਦਰ ਦੇ ਨਾਲ ਐਸਐਸ ਟੀਚਰ ਹੁੰਦੇ ਸੀ ਸਰਦਾਰ ਗੁਰਨਾਮ ਸਿੰਘ ਜੀ, ਬਹੁਤ ਪ੍ਰੇਮੀ ਬੰਦੇ ਸੀ, ਅਸੀਂ ਉਹਨਾਂ ਦੀ ਵੱਡੇ ਭਰਾਵਾਂ ਵਾਂਗ ਇੱਜ਼ਤ ਕਰਦੇ ਸੀਗੇ।
ਹੂੰ। ਅੱਛਾ ਜੀ। ਹੂੰ। ਜੀ।
ਤੇ ਉਹ ਕਹਿੰਦੇ ਵੀ ਇੱਦਾਂ ਇੱਦਾਂ ਤੁਸੀਂ ਸਤਰਾਜ ਦਾ ਮਤਲਬ ਰਿਸ਼ਤਾ ਵਗੈਰਾ ਕਰਨਾ। ਉਹ ਫਿਰ ਬ੍ਰਦਰ ਨਾਲ ਕਹਿੰਦਾ ਵੀ ਉਹ ਵੀ ਮਾਸੜ ਸੀ ਤੇ ਦੋਨੇ, ਤੇ ਉਹ ਕਹਿੰਦੇ ਵੀ ਇੱਦਾਂ ਹੈ ਵੀ ਉੱਥੇ ਗੱਲ ਚੱਲਦੀ ਪਈ ਸੀ ਸਾਡੀ ਤੇ ਬਾਕੀ ਦੇਖ ਲੈਂਦੇ ਹਾਂ, ਕਹਿੰਦੇ ਆਖੇ।
ਹੂੰ। ਹੂੰ। ਹੂੰ।
ਅੱਛਾ, ਉਹ ਫਿਰ ਇਹਨਾਂ ਨੇ ਇਹ ਵੀ ਥੋੜਾ ਰੁਕ ਗਏ। ਅੱਛਾ, ਉਸ ਤੋਂ ਬਾਅਦ ਕੀ ਹੋਇਆ ਵੀ ਇੱਧਰੋਂ ਆ ਸਾਡੀ ਨਾ ਨੁੱਕਰ ਹੋ ਗਈ। ਉਹ ਸਾਡੇ ਵੱਲੋਂ ਨਹੀਂ ਹੋਈ, ਕਿਉਂਕਿ ਉਹਨਾਂ ਨੇ ਮਤਲਬ ਜਿਹੜਾ ਹੈਗਾ ਗਲਤ ਗਲਤ ਦਾ ਮਤਲਬ ਵੀ ਇੱਕਦਮ ਉਹਨਾਂ ਨੇ ਨਾ ਨਾ ਵੀ ਹਾਂ ਵੀ ਅਸੀਂ ਕੁੜੀ ਨੂੰ ਵੀ ਨਹੀਂ ਦਿਖਾਣੀ।
ਹੂੰ। ਨਾ ਕਰਤੀ ਜੀ। ਹੂੰ। ਜੀ ਜੀ।
ਅਸੀਂ ਉਹਨਾਂ ਨੂੰ ਇਹ ਸ਼ਰਤ ਰੱਖੀ ਸੀ ਵੀ ਅਸੀਂ ਆਪਣੀ ਭੈਣ ਨੂੰ ਜਾਂ ਭਰਜਾਈ ਨੂੰ ਦਿਖਾਣੀ ਕੁੜੀ।
ਹੂੰ। ਹੂੰ। ਜੀ। ਹੂੰ।
ਅੱਛਾ, ਫਿਰ ਕੋਈ ਨਹੀਂ। ਹੁਣ ਇਹਨਾਂ ਵੱਲੋਂ ਜਿਹੜਾ ਫਿਰ ਆਇਆ ਜੀ ਇਨਵੀਟੇਸ਼ਨ ਵੀ ਹਾਂਜੀ ਹੋ ਗਿਆ ਕਿ ਨਹੀਂ, ਕਹਿੰਦੇ ਨਹੀਂ ਹੋਇਆ।
ਹੂੰ। ਹੂੰ।
ਕਹਿੰਦੇ ਇਹਨਾਂ ਦੇ ਮਾਮਾ ਜੀ ਕਹਿੰਦੇ ਵੀ ਸਾਡੇ ਭਾਣਜੀ ਹੈਗੀ ਹੈ ਤੇ ਉਹਦਾ ਰਿਸ਼ਤਾ ਵੱਡੀ ਹੈਗੀ ਹੈ, ਸਾਰੇ ਨਾਲ ਤਾਂ ਰਿਸ਼ਤਾ ਕਰਨਾ।
ਹੂੰ। ਹੂੰ।
ਤੇ ਉਹ ਕਹਿੰਦੇ ਦੇਖ ਲੈਂਦੇ ਹਾਂ। ਉਹ ਉਹਦੇ ਵਿੱਚ ਜਿਹੜਾ ਸੀਗਾ ਉਹ ਸਾਡੇ ਜਿਹੜੇ ਭਰਜਾਈ ਸੀ ਉਹ ਵੀ ਇਹਨਾਂ ਦੇ ਰਿਸ਼ਤੇਦਾਰਾਂ ਵਿੱਚੋਂ ਸੀਗੀ।
ਹਾਂਜੀ।
ਜਿਸਲੇ ਉਹ ਕਹਿੰਦੇ ਜੀ ਇਹ ਤਾਂ ਆਪਣੇ ਮਤਲਬ ਰਿਸ਼ਤੇਦਾਰਾਂ ਦੇ ਵਿੱਚੋਂ ਹੈਗਾ।
ਹੂੰ।
ਸਾਡੇ ਫਾਦਰ ਇਨ ਲਾ ਆਏ, ਉਹ ਵੀ ਆਏ, ਮਾਮਾ ਜੀ ਵੀ ਆਏ, ਤਿੰਨ ਤਿੰਨ ਚਾਰ ਜਣੇ ਆਏ। ਉਹਨਾਂ ਨੇ ਕੀ ਕੀਤਾ ਵੀ ਉਸ ਟਾਈਮ ਦੇ ਵਿੱਚ ਅਸੀਂ ਮੈਂ ਸਵੇਰੇ ਦੇਵੀ ਤਲਾਬ ਗਿਆ ਤੇ ਚਲੋ ਹੁੰਦਾ ਹੀ ਹੈ ਉਸ ਟਾਈਮ ਕਰੇਜ਼ ਹੁੰਦਾ ਵੀ ਠੀਕ ਹੈ ਜੀ ਸ਼ਾਦੀ ਵਗੈਰਾ ਦਾ ਜਾਂ ਕੁਝ ਵੀ ਹੈ।
ਹੂੰ। ਹੂੰ। ਹੂੰ।
ਤੇ ਉੱਥੇ ਦੇਵੀ ਤਲਾਬ ਮੱਥਾ ਵਗੈਰਾ ਟੇਕ ਕੇ ਆਏ ਤੇ ਉਹਨੇ ਨੂੰ ਉਹ ਆਏ ਹੋ ਸੀਗੇ। ਤੇ ਮੈਂ ਬ੍ਰਦਰ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਇੱਦਾਂ ਕਰਿਓ ਵੀ ਚਾਹ ਪਾਣੀ ਦਾ, ਭੈਣ ਵੀ ਸਾਡੇ ਜਿੰਦੀ ਸੀ, ਉਹ ਵਿਚਾਰੀ ਡੈਥ ਹੋ ਗਈ, ਉਹਨੇ ਉਹ ਸਾਡੇ ਪਰਿਵਾਰ ਨੂੰ ਨਹੀਂ ਇਕੱਠਾ, ਤਿੰਨ ਭਰਾ ਮਤਲਬ ਇਕੱਠਾ ਕਰਕੇ ਰੱਖਿਆ ਸੀਗਾ।
ਅੱਛਾ ਜੀ। ਬਿਲਕੁਲ ਜੀ।
ਹਾਂਜੀ, ਤੇ ਉਹ ਉਸ ਤੋਂ ਬਾਅਦ ਉਹ ਆਏ ਜੀ, ਆ ਕੇ ਮਤਲਬ ਇੱਕ ਸੌ ਇੱਕ ਰੁਪਈਆ ਸ਼ਗਨ ਦੇਣ ਲੱਗੇ।
ਹੂੰ।
ਉਸ ਇਹ ਏਟੀ ਥ੍ਰੀ ਦੀ ਗੱਲ ਹੈ।
ਅੱਛਾ ਜੀ।
ਮੈਂ ਮੈਂ ਕਿਹਾ ਨਹੀਂ, ਮੈਂ ਸ਼ਗਨ ਇੰਨਾ ਨਹੀਂ ਲੈਣਾ। ਮੈਂ ਇੱਕ ਛੁਹਾਰਾ ਤਾਂ ਇੱਕ ਇੱਕ ਰੁਪਈਆ ਰੱਖਿਆ, ਬਾਕੀ ਉਹਨਾਂ ਨੂੰ ਦੇ ਦਿੱਤਾ।
ਹੂੰ।
ਮੈਂ ਕਿਹਾ ਜੀ ਅਸੀਂ ਇਹ ਨਹੀਂ ਮਤਲਬ, ਮੈਂ ਕਿਹਾ ਦੇਖੋ ਜੀ, ਕਹਿੰਦੇ ਆ ਵੀ ਜਿਸਨੇ ਲੜਕੀ ਦੇਤੀ ਉਹਨੇ ਸਭ ਕੁਝ ਦੇ ਦਿੱਤਾ।
ਹੂੰ। ਸਭ ਕੁਛ। ਹੂੰ।
ਸਾਡਾ ਤਾਂ ਇਹੀ ਖਿਆਲ ਹੈ, ਕਿਉਂਕਿ ਲੜਕੀਆਂ ਹਰ ਇੱਕ ਨੇ ਜੰਮੀਆਂ, ਹਰ ਇੱਕ ਨੇ, ਅਸੀਂ ਅਸੀਂ ਬਗੈਰ ਮਤਲਬ ਬਾਪ ਤੇ ਜਿਹੜੀਆਂ ਭੈਣਾਂ ਪਾਲੀਆਂ, ਵਿਆਹੀਆਂ, ਸਭ ਕੁਝ ਕੀਤਾ ਹੈਗਾ ਔਰ ਅੱਜ ਉਹ ਬੜੇ ਸੁਖੀ ਹੈਗੀਆਂ।
ਹੂੰ। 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 ਬਿਲਕੁਲ, ਸਾਰਾ ਕੁਝ ਪਤਾ। ਹੂੰ।
ਮਤਲਬ ਸਾਡੇ ਜੀਜਾ ਜੀ ਹੈ, ਉਹ ਵੀ ਪ੍ਰਿੰਸੀਪਲ ਰਿਟਾਇਰ ਹੋ ਗਏ।
ਹੂੰ।
ਜਿਹੜੀ ਛੋਟੀ ਭੈਣ ਸੀ ਉਹ ਉਹ ਡਿਲੀਵਰੀ ਕਰਕੇ ਉਹਦੇ ਡੈਥ ਹੋ ਗਈ ਸੀਗੀ। ਅੱਗੇ ਲੜਕੀ ਸੀ, ਇਹ ਮਨੀਸ਼ਾ ਜਿੰਨੀ ਲੜਕੀ ਸੀ, ਉਹ ਅੱਜ ਬਾਹਰ ਆਸਟ੍ਰੇਲੀਆ ਦੇ ਵਿੱਚ ਹੈ, ਉਹਦੇ ਪਤੀ ਵੀ ਜਿਹੜਾ ਹੈਗਾ ਆਸਟ੍ਰੇਲੀਆ ਦੇ, ਦੋ ਬੱਚੇ ਹੈ, ਚਲੋ ਬੜਾ ਖੁਸ਼ਹਾਲ ਹੈ।
ਅੱਛਾ ਜੀ। ਹੂੰ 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 ਹੂੰ
ਤੇ ਉਹ ਇਦਾਂ ਸੀ। ਫਿਰ ਇਹਨਾਂ ਅੰਗੇਜਮੈਂਟ ਹੋ ਗਈ ਜੀ। ਉਸ ਤੋਂ ਬਾਅਦ ਕੀ ਹੋਇਆ, ਫਿਰ ਅਸੀਂ ਉਹਨਾਂ ਇਹਨਾਂ ਨਾਲ ਮਤਲਬ ਖੁੱਲ ਕੇ ਗੱਲ ਕਰ ਲਈ।
ਹੂੰ
ਅਸੀਂ ਕਿਹਾ ਵੀ ਇੱਦਾਂ ਇੱਦਾਂ ਵੀ ਬ੍ਰਦਰ ਜਿਹੜਾ ਹੈਗਾ ਉਹ ਮਤਲਬ ਉਹਦੀ ਪਹਿਲਾਂ ਸ਼ਾਦੀ ਕਰਨੀ ਹੈ, ਚਾਹੇ ਉਸੇ ਬਾਅਦ ਨਾਲ ਹੀ ਕਰਨੀ ਹੈ।
ਹੂੰ ਜੀ। ਹਾਂ, ਦੇਖੋ ਇਹ ਵੀ ਇੱਕ ਤਰ੍ਹਾਂ ਦੀ ਰਿਸਪੈਕਟ ਸੀ ਵੀ ਵੱਡਾ ਭਰਾ ਉਹ ਰਹਿ ਨਾ ਜਾਏ ਕਿਤੇ।
ਹਾਂਜੀ, ਹਾਂ ਦੱਸਿਆ, ਹਾਂ ਰਹਿਣਾ। ਉਹ ਸਾਡੇ ਮਾਤਾ ਜੀ ਦਾ ਜਿਹੜਾ ਫੈਸਲਾ ਸੀਗਾ, ਮਾਤਾ ਜੀ ਕਹਿੰਦੇ ਵੀ ਦੇਖੋ ਅਸੀਂ ਕੱਲ ਨੂੰ ਮੈਂ ਮਰ ਜਾਣਾ, ਰਹਿਣਾ ਤਾਂ ਕਿਸੇ ਨੇ ਵੀ ਨਹੀਂ।
ਹੂੰ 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 ਜੀ ਬਿਲਕੁਲ।
ਹਾਂਜੀ, ਤੇ ਮੈਨੂੰ ਇਹ ਨਾ ਹੋਵੇ ਵੀ ਇੱਕ ਬੱਚਾ ਮੇਰਾ ਰਹਿ ਜਾਵੇ ਬਗੈਰ ਵਿਆਹ।
ਹੂੰ ਰਹਿ ਦੇਖੋ ਇਹ ਜ਼ਰੂਰੀ ਸਮਝਦੇ ਸੀ।
ਹਾਂਜੀ, ਤੇ ਹਾਂ ਹਾਂ ਜ਼ਰੂਰ ਸਮਝਦੇ ਸੀਗੇ। ਫਿਰ ਮੇਰੇ ਚਲੋ ਇਦਾਂ ਹੋਇਆ ਕਿ ਅਸੀਂ ਮਤਲਬ ਦੌੜ ਧੂਪ ਉਹਦੇ ਕਰਕੇ ਮਤਲਬ ਬੜਾ ਕੁਛ ਕੀਤਾ ਸੀ।
ਹੂੰ
Jalandhar ਲਿਆਣਾ, ਸਰਵਿਸ ਨਹੀਂ ਕਰਦੀ, ਥੋੜਾ ਜਿਹਾ ਪੜ੍ਹਿਆ ਵੀ ਥੋੜਾ ਘੱਟ ਸੀਗਾ।
ਹੂੰ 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 ਹੂੰ
ਚਲੋ ਉਹ ਫਿਰ ਮਾਤਾ ਜੀ ਸ਼ਿਮਲੇ ਗਏ ਤੇ ਸ਼ਿਮਲੇ ਜਾ ਕੇ ਉਹਨਾਂ ਨੇ ਲੜਕੀ ਦੇਖੀ।
ਹੂੰ ਹੂੰ
ਲੜਕੀ ਦੇਖ ਕੇ ਤਾਂ ਫਿਰ ਉਹਨਾਂ ਨੇ ਤੇ ਹਫ਼ਤੇ ਦੇ ਵਿੱਚ ਅਸੀਂ ਮਤਲਬ ਮੈਰਿਜ ਵਗੈਰਾ ਕਰ ਲਈ, ਸਿੰਪਲ।
ਉਹਨਾਂ ਦਾ ਵਿਆਹ ਕਰਨ ਤੋਂ ਬਾਅਦ ਹੀ ਤੁਹਾਡਾ ਵਿਆਹ ਹੋਇਆ।
ਫਿਰ ਫਿਰ ਹਾਂਜੀ, ਉਹਨਾਂ ਦੇ ਜਿਹੜਾ ਹੈਗਾ ਗਿਆਰਾਂ ਨਵੰਬਰ
ਵਿਆਹ ਤੋਂ ਬਾਅਦ।
ਹਾਂ।
ਗਿਆਰਾਂ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਸੀਗਾ ਤੇ ਸਾਡਾ ਸੱਤ ਮਹੀਨਿਆਂ ਦਾ ਫਰਕ ਸੀ।
ਹੂੰ ਹੂੰ ਹੂੰ
ਬੱਚੇ ਵੀ ਸਾਡੇ ਜਿਹੜੇ ਦੋਨੇ ਦੇ ਜਿਹੜੇ ਆ ਸੱਤਾਂ ਮਹੀਨਿਆਂ ਦਾ ਫਰਕ ਸੀਗਾ। ਜਿਹੜਾ ਭਰਾ ਦਾ ਲੜਕਾ ਹੈ ਉਹ ਚੁਰਾਸੀ ਚੁਰਾਸੀ ਦਾ ਹੈ, ਪਚਾਸੀ ਦਾ ਜਨਮ ਸੀਗਾ ਤੇ ਸਾਡੇ ਲੜਕੇ ਦਾ ਜਿਹੜਾ ਉਹ ਛਿਆਸੀ ਦਾ ਜਨਮ ਸੀਗਾ, ਉਹ ਵੀ ਗਿਆਰਾਂ ਕੁ ਮਹੀਨੇ ਦਾ ਹੀ ਫਰਕ ਸੀਗਾ।
ਹੂੰ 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 ਅੱਛਾ ਜੀ।
ਤੇ ਖੈਰ ਚਲੋ ਉਸ ਟਾਈਮ ਔਖਾ ਸੌਖਾ ਸਭ ਕੁਝ ਟਾਈਮ ਰਹਿੰਦਾ ਸੀ, ਉਹ ਤਾਂ ਭਗਵਾਨ ਦੀ ਮਰਜ਼ੀ ਆ ਨਾ ਜੀ, ਕਿਸ ਵੇ ਇਹ ਗਰੀਬੀ ਅਮੀਰੀ ਜਿਹੜੀ ਇਹ ਭਗਵਾਨ ਦੀ ਦੇਣ ਹੈ।
ਬਿਲਕੁਲ। ਬਿਲਕੁਲ ਜੀ।
ਚਲੋ ਔਖਾ ਵੀ ਬੜਾ ਟਾਈਮ ਕੱਢਿਆ, ਸਾਡੇ ਜੀਵਨ ਸਾਥੀ ਨੇ ਸਾਡੇ ਨਾਲ ਬਾਂਹ ਦੇ ਨਾਲ ਬਾਂਹ ਫੜ ਕੇ ਫਿਰ ਸਾਡਾ ਪੂਰਾ ਸਾਥ ਦਿੱਤਾ।
ਹੂੰ ਹੂੰ ਬਿਲ
ਕੋਈ ਟਾਈਮ ਇਦਾਂ ਦਾ ਆ ਗਿਆ ਸੀਗਾ ਫਿਰ ਕਿਰਾਏ ਤੇ ਰਹਿੰਦੇ ਸੀਗੇ ਤੇ ਇਹ ਸਾਡਾ ਜਿਹੜਾ ਹੈਗਾ ਉਹ ਦੁਕਾਨ ਕਰ ਬੈਠੇ, ਫਿਰ ਪੂਰਾ ਨਸੀਬ ਹੁੰਦਾ, ਦੋ ਬੱਚੇ ਪਾਲਣੇ ਤੇ ਬੜਾ ਔਖਾ ਸੀਗਾ।
ਹੂੰ ਹੂੰ ਹੂੰ
ਫਿਰ ਅਸੀਂ ਰਾਤ ਨੂੰ ਮਤਲਬ ਕੰਮ ਕਰ ਕਰਕੇ ਸਵੇਰੇ ਉੱਥੇ ਸਾਈਕਲ ਦੇ ਉੱਤੇ, ਸਕੂਟਰ ਉਸ ਲਈ, ਹੁਣ ਤਾਂ ਚਲੋ ਸਕੂਟਰ ਵਗੈਰਾ ਹੈਗਾ, ਉਸ ਲਈ ਸਾਈਕਲ ਸੀਗਾ।
ਹੂੰ ਹਾਂ ਬਿਲਕੁਲ, ਉਦੋਂ ਤਾਂ ਸਵਾਰੀ ਸਾਈਕਲ ਹੀ ਸੀ। ਹਾਂ।
ਇਹ ਨੜਿੰਨਵੇਂ ਦੀ ਗੱਲ ਹੈ ਜੀ।
ਹੂੰ
ਤੇ ਬੱਚੇ ਛੋਟੇ, ਇਹ ਛੋਟੀ ਜਿਹੀ ਸੀਗੀ ਉਸ ਵੇਲੇ, ਤੇ ਇਦਾਂ ਸੀਗਾ ਜੀ ਕਿ ਬਸ ਇਦਾਂ ਹੀ ਗੱਡੀ ਚਲੀ ਜੀ, ਗ੍ਰਸਤੀ ਜੀਵਨ ਹੈਗਾ।
ਹੂੰ
ਫਿਰ ਬੱਚਿਆਂ ਨੂੰ ਇਹਨਾਂ ਨੂੰ ਪੜ੍ਹਾਇਆ ਲਿਖਾਇਆ।
ਬਿਲਕੁਲ।
ਉਹ ਛੋਟਾ ਜਿਹੜਾ ਮੁੰਡਾ ਸੀਗਾ ਉਹ ਐਕਸੀਡੈਂਟ 'ਚ ਪੂਰਾ ਹੋ ਜਾਂਦਾ, ਉਹ ਉੱਪਰ ਵਾਲੇ ਦੀ ਮਰਜ਼ੀ, ਉਹਦੇ 'ਚ ਕੁਛ ਨਹੀਂ ਕਰ ਸਕਦਾ।
ਹੂੰ ਮਰਜ਼ੀ। ਹੂੰ ਬਿਲਕੁਲ।
ਜੀਵਨ ਮੌਤ ਜਿਹੜੇ ਉਹਦੀ ਹੈ, ਉਹਦੀ ਦੇਣ ਹੈ।
ਬਿਲਕੁਲ ਜੀ।
ਇਨਸਾਨ ਨੂੰ ਵੀ ਆਪਣੀ ਜਿਹੜੀ ਹੈਗੀ ਹੈ ਉਹ ਇਹ ਆਪਣੀ ਜਿਹੜੀ ਜੀਵਨ ਲੀਲਾ ਸਮਾਪਤ ਕਰਨ ਦਾ ਕੋਈ ਆਰਡਰ ਨਹੀਂ ਹੈ।
ਬਿਲਕੁਲ ਜੀ।
ਉਹ ਉਹਨੂੰ ਉਹਨੂੰ ਹੀ ਆਰਡਰ ਹੈ, ਜਿਹਨੇ ਪੈਦਾ ਕੀਤਾ ਉਹਨੂੰ ਹੀ ਮਤਲਬ ਆਰਡਰ।
ਹਾਂ, ਦੇਖੋ ਇੱਥੇ ਆਪਾਂ ਇੱਕ ਗੱਲ ਇਹ ਕਰਨੀ ਚਾਹਾਂਗੇ, ਜੀਵਨ ਦੇਣ ਵਾਲਾ ਉਹ ਹੈ ਤੇ ਲੈਣ ਵਾਲਾ ਵੀ ਉਹੀ ਹੈ।
ਹਾਂ, ਲੈਣ ਵਾਲਾ ਉਹ ਹੀ ਹੈ।
ਤੇ ਅਸੀਂ ਕਈ ਵਾਰ ਦੇਖਦੇ ਹਾਂ ਅੱਜ ਕੱਲ ਹਾਲਾਤਾਂ ਤੋਂ ਤੰਗ ਹੋ ਗਏ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਜਾਂਦੀਆਂ ਨੇ।
ਹਾਂਜੀ, ਹਾਂ ਹਾਂ, ਇਹ ਵੀ ਨਹੀਂ, ਇਹ ਵੀ ਨਹੀਂ ਸੋਚਣਾ ਚਾਹੀਦਾ।
ਉਹ ਉਹ ਇੱਕ ਅਸੀਂ ਕਾਇਰਤਾ ਉਹਨੂੰ ਕਹਿ ਸਕਦੇ ਹਾਂ, ਕਿਉਂਕਿ ਤੁਸੀਂ ਜੋ ਜੀਵਨ ਤੁਹਾਨੂੰ ਮਿਲਿਆ ਉਹ ਤੋਂ ਤੁਸੀਂ ਨੱਠ ਗਏ।
ਹਾਂ ਹਾਂਜੀ, ਉਹ ਦੇਖੋ ਉਹ ਨੱਠ ਗਏ। ਹਾਂਜੀ, ਇਹ ਬੁਜ਼ਦਿਲੀ ਹੈ।
ਹਾਂਜੀ ਹਾਂਜੀ।
ਹੂੰ।
ਮਤਲਬ ਜਿਸਲੇ, ਮਾਫ ਕਰਨਾ, ਵੈਸੇ ਮੇਰੇ ਵੀ ਅਟੈਕ ਹੋਇਆ ਹੈਗਾ, ਅਹ ਮਤਲਬ ਚਾਰ ਪੰਜ ਸਾਲ ਪਹਿਲੇ।
ਹੂੰ। ਨਹੀਂ ਦੇਖੋ, ਫਿਰ ਵੀ ਜੀਵਨ ਤਾਂ ਪ੍ਰਮਾਤਮਾ ਦੇ ਹੀ ਹੱਥ ਹੈ।
ਹਾਂਜੀ, ਜੀਵਨ ਦੇ ਦੇਣਾ ਹੈਗਾ, ਉਹਦੇ ਮੁਤਾਬਕ ਉਹਨਾਂ ਨੇ ਜੋ ਕੁਝ ਦੱਸਿਆ ਹੈਗਾ ਡਾਕਟਰ ਨੇ, ਦੇਣ ਵਾਲਾ ਵੀ
ਪਰਮਾਤਮਾ ਦੇ ਹੱਥ ਹੈ ਜੀ। ਦੇਖੋ ਜੀ, ਲੈਣ ਵਾਲਾ ਹੀ ਪਰਮਾਤਮਾ ਤੇ ਦੇਣ ਵਾਲਾ ਹੀ ਪਰਮਾਤਮਾ।
ਹੂੰ।
ਪਰਮਾਤਮਾ, ਪਰ ਉਸ ਗੋਡ, thanks God, ਮਤਲਬ ਉਸਨੇ ਸਾਡੀ ਮਤਲਬ ਜਾਨ ਬਚਾਈ।
ਹੂੰ।
ਤੇ ਚਲੋ ਕੁਝ ਸਾਲ ਲਿਖੇ ਸੀਗੇ ਤੇ ਅਸੀਂ ਮਤਲਬ ਕਰਨਾ ਸੀਗਾ।
ਹਾਂ, ਬਿਲਕੁਲ।
ਹੁਣ ਚਲੋ ਮੈਡੀਸਨ ਵਗੈਰਾ ਚੱਲਦੀ ਪਈ ਹੈ, ਖਾ ਰਹੇ ਹਾਂ ਜਾਂ ਜੀ ਰਹੇ ਹਾਂ ਜਾਂ ਕੁਝ ਵੀ ਹੈ, ਪਰ ਹੈ ਉਸ ਭਗਵਾਨ ਦੀ ਦੇਣ ਹੈ ਸਭ ਕੁਝ, ਉਹਨੇ ਉਹਦੇ ਹੱਥ ਹੈ ਜੀ।
ਹੂੰ। ਹੂੰ। ਬਿਲਕੁਲ ਜੀ, ਸਭ ਕੁਝ ਉਹਦੇ ਹੱਥ ਹੈ। ਹਾਂ, ਬਿਲਕੁਲ।
ਇਹ ਲੈ- ਮਤਲਬ ਜੀਵਨ।
ਮੈਂ ਤਾਂ
ਤੁਸੀਂ ਕੁਝ ਕਹਿਣਾ ਚਾਹੋਗੇ ਆਪਣੇ ਜੀਵਨ ਬਾਰੇ ਵੀ ਤੁਹਾਨੂੰ ਅਹ, ਕਿੱਦਾਂ ਇੰਨਾ ਸਟਰਗਲ ਜੋ ਵੀ ਦੱਸਿਆ ਉਹਦੇ ਚ ਤੁਹਾਡਾ ਕੀ ਰੋਲ ਰਿਹਾ ਜਾਂ ਕਿੱਦਾਂ ਤੁਸੀਂ ਕੱਟਿਆ ਸਭ ਕੁਝ?
ਦੇਖੋ ਜੀ, ਮੇਰਾ ਰੋਲ ਇਹ ਰਿਹਾ, ਜਦੋਂ ਘਰ 'ਚ ਬੜੀਆਂ ਤੰਗੀਆਂ ਆਉਂਦੀਆਂ, ਪਰ ਇੱਕ ਦੂਸਰੇ ਦਾ ਸਾਥ ਦੇ ਕੇ ਹੁੰਦਾ, ਤਾਂ ਮੈਂ ਆਪਣਾ ਪ੍ਰੋਪਰ ਘਰ ਵਾਲੇ ਦਾ ਸਾਥ ਪੂਰਾ ਦਿੱਤਾ ਹੈਗਾ।
ਹਾਂਜੀ। ਹੂੰ। ਜੀ।
ਚਲੋ ਇਸ ਤਰ੍ਹਾਂ ਹੀ ਜ਼ਿੰਦਗੀ ਨਿਕਲ ਜਾਂਦੀ ਹੈ ਇੱਕ ਦੂਸਰੇ ਦੇ ਸਾਥ ਦੇ ਨਾਲ।
ਹੂੰ। ਹੂੰ।
ਅਤੇ ਔਖੀਆਂ ਕਮੀਆਂ ਤਾਂ ਚਲੋ ਘਰਾਂ 'ਚ ਆਉਂਦੀਆਂ ਹੈ, ਪਰ ਉਹਨਾਂ ਨੂੰ ਕਮੀਆਂ ਨੂੰ ਨਾ ਚਲੋ ਆਪਣੀ ਮਿਹਨਤ ਨਾਲ ਪੂਰੀ ਕਰ ਲਓ ਤਾਂ ਬਹੁਤ ਵਧੀਆ ਹੈ।
ਬਿਲਕੁਲ ਜੀ। ਹੂੰ। ਜੀ ਬਿਲਕੁਲ। ਤੇ ਕਹਿੰਦੇ ਨਹੀਂ ਹੁੰਦੇ ਥੋੜੇ ਚੋਂ ਥੋੜਾ ਤੇ ਬਹੁਤੇ
ਹਾਂ,
ਥੋੜ੍ਹਾ, ਹਾਂਜੀ,
ਚੋਂ ਬਹੁਤਾ, ਹਨਾ,
ਬਹੁਤ
ਬਹੁਤ, ਹਾਂਜੀ, ਬਿਲਕੁਲ ਦਿੱਤਾ ਉਹ ਤਾਂ ਸ਼ੁਕਰ ਕਰੋ ਜੀ।
ਜੋ ਵੀ ਸਾਨੂੰ ਪ੍ਰਮਾਤਮਾ ਨੇ ਦਿੱਤਾ। ਸੋ ਤੁਸੀਂ ਆਪਣੇ ਜੀਵਨ ਦੇ ਸੰਘਰਸ਼ ਔਰ ਜੀਵਨ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ ਤੁਹਾਡੇ।
ਬਹੁਤ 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 ਮਿਹਰਬਾਨੀ ਜੀ, thank you ਵੈਰੀ.